ਮੇਰੇ ਕਿਸੇ ਵੀ ਵਿਊਅਰ ਨੂੰ ਇਹਦੇ ਬਾਰੇ ਪਤਾ ਹੋਵੇ ਕਣਕ ਚੱਪੇ ਬਾਰੇ ਕੀ ਬੈਨੀਫਿਟ ਹੈ ਇਹਦੇ, ਤੇ ਸਾਨੂੰ ਨੌਲੇਜ ਦਿਓ ਬਿਲਕੁਲ ਜੀ।
ਹਾਂ, ਜ਼ਰੂਰ ਸਾਨੂੰ ਨੌਲੇਜ ਦੇਣ।
ਤੇ ਬਹੁਤ ਸੋਹਣੇ ਲੱਗ ਰਹੇ, ਦੇਖੋ ਪੱਤੇ ਕਿੰਨੇ ਵਧੀਆ ਆ। ਇਹਨੂੰ ਤਾਂ ਛਿੱਤਰਥੋਰ ਕਹਿੰਦੇ ਆ ਜੀ।
ਹਾਂਜੀ ਸਰ, ਇਹਦੇ ਉੱਤੇ ਇੱਕ ਫਰੂਟ ਲੱਗਦਾ।
ਛਿੱਤਰ ਸੋਰ ਵੀ ਕਹਿੰਦੇ।
ਅੱਛਾ ਜੀ।
ਹਾਂਜੀ, ਹਾਂ, ਗੁੰਮੀਆਂ ਕਹਿੰਦੇ ਆ।
ਗੁੰਮੀਆਂ ਹੁੰਦੀਆਂ ਸਰ, ਉਹਨੂੰ ਗੁੰਮੀਆਂ ਹੀ ਅਸੀਂ ਆਪਣੇ ਪੰਜਾਬੀ ਚ ਆਮ ਬੋਲੀ ਠੇਠ ਚ ਕਹਿੰਦੇ ਆ।
ਨਹੀਂ, ਇਹਦੇ ਉੱਤੇ ਲੱਗਦਾ ਨਾ, ਇਹਦੇ ਉੱਤੇ, ਇਹਦੇ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂਜੀ
ਉਹਦਾ ਕੀ ਫਾਇਦਾ ਜੀ ਕੁਛ?
ਉਹਦਾ ਫਾਇਦਾ ਜੇ ਕਿਸੇ ਨੂੰ ਬਲੱਡ ਦੀ ਕਮੀ ਹੋਵੇ ਉਹ।
ਅੱਛਾ,
ਖਾ ਸਕਦੇ।
ਹਾਂਜੀ ਫਰੂਟ
ਉਹ ਫਰੂਟ ਉਹਦਾ।
ਹਾਂਜੀ
ਹਾਂਜੀ ਹਾਂਜੀ।
ਉਹਦਾ ਖਾਓ।
ਸਰ, ਉਹਨੂੰ ਕੰਡੇ ਹੁੰਦੇ ਆ ਤੇ ਖਾਣਾ ਥੋੜਾ ਜਿਹਾ ਔਖਾ ਆ, ਉਹਨੂੰ ਨਾ ਸਾਫ਼ ਬਹੁਤ ਬਰੀਕ ਬਰੀਕ ਹੁੰਦੇ ਕੰਡੇ ਉਹਦੇ, ਖੁੱਭ
ਹਾਂ,
ਇੱਕ ਰਗੜਨਾ ਪੈਂਦਾ ਜ਼ਮੀਨ ਨਾਲ।
ਜਾਂਦੇ ਆ।
ਅੱਛਾ, ਕਤਸੂਰਾ ਇਹ।
ਪਹਿਲਾਂ ਲੱਗਾ ਹੋਇਆ। ਹਾਂਜੀ,
ਅੱਛਾ ਜੀ।
ਇਹ ਬਹੁਤ ਪੁਰਾਣਾ ਆ।
ਇਹ ਬਹੁਤ ਪੁਰਾਣਾ ਆ।
ਆਹ ਉਹੀ ਲੱਗਦਾ, ਇਹ ਲੱਗਦਾ ਉਹਦਾ ਥੋੜਾ ਬੇਰੀ ਵਾਂਗੂ ਹੈ ਨਾ।
ਹਾਂਜੀ
ਹਾਂਜੀ ਸਰ, ਨਾਲ ਬੇਰੀ ਵੀ ਆ।
ਬੇਰੀ ਵੀ ਹੈਗੀ ਨਾਲੇ, ਬੇਰੀ ਵੀ ਨਾਲ ਹੀ ਆ।
ਉਹ ਅੱਛਾ, ਲੈ।
ਹਾਂਜੀ, ਆਹ ਪਰਲੀ ਸਾਈਡ ਤੇ ਬੇਰੀ ਆ, ਇਹ ਕਤਸੂਰੇ ਦਾ ਪਲਾਂਟ।
ਅੱਛਾ ਜੀ, ਅੱਛਾ। ਕੁਛ ਉਗਾਉਣ ਬਾਰੇ।
ਭਾਜੀ, ਇਹ ਕੰਮ ਜਿਹੜਾ ਹੈ ਨਾ, ਇਹ ਜੇ ਤਾਂ ਅਸੀਂ ਸੋਚਾਂਗੇ ਕਿ ਪਿੰਡ ਦੇ ਸਾਰੇ ਸਾਥ ਦੇਣ, ਪਿੰਡ ਦੇ ਸਾਰਿਆਂ ਨੇ ਸਾਥ
ਹਾਂਜੀ।
ਫੇਰ ਨਹੀਂ ਹੁੰਦਾ ਸਰ, ਪਹਿਲ ਕਰਾਂਗੇ
ਨਹੀਂ ਦੇਣਾ, ਫਿਰ ਇਹ ਕੰਮ ਹੋਣਾ ਨਹੀਂ ਆ। ਪਹਿਲ ਸਾਨੂੰ 5, 7, 10, 15 ਜਣਿਆਂ ਨੇ ਰਲ ਕੇ ਕਰਦੇ ਹੋ, ਹੌਲੀ ਹੌਲੀ ਕੰਮ ਹੋ ਹੀ ਜਾਂਦਾ ਆ। ਜੇ ਅਸੀਂ ਸੋਚੀਏ ਕਿ ਸਾਰੇ ਇਕੱਠੇ ਹੋਵਾਂਗੇ, ਸਾਰੇ ਨਹੀਂ ਇਕੱਠੇ ਹੁੰਦੇ।
ਨਹੀਂ ਨਹੀਂ, ਕਦੀ ਵੀ ਨਹੀਂ, ਕਦੀ ਵੀ ਨਹੀਂ, ਕਦੀ ਵੀ ਨਹੀਂ। ਹਾਂਜੀ।
ਇਸ ਜੰਗਲ ਦਾ ਨਾਂ ਦਿੱਤਾ ਹੈਗਾ ਏਕਤਾ ਤੇ ਭਾਈਚਾਰਾ ਦਾ ਜੰਗਲ।
ਏਕਤਾ ਤੇ ਭਾਈਚਾਰਾ ਜੰਗਲ।
ਹਾਂਜੀ, ਇਹ ਸਾਨੂੰ ਸਰ ਨੇ ਹੀ ਦਿੱਤਾ ਸੀਗਾ।
ਹਾਂਜੀ ਹਾਂਜੀ।
ਨਹੀਂ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਕੁਛ ਕੁ ਪੌਦਿਆਂ ਦੇ ਨੀਚੇ ਵੀ ਬੈਠਣ ਦੀ ਜਿੱਦਾਂ ਉਹ ਜਗ੍ਹਾ ਬਣਾਈ ਨਾ ਤੁਸੀਂ ਅੱਗੇ,
ਸਰ। ਹਾਂਜੀ, ਬਣਾਈ ਹੋਈ ਆ।
ਬਣਾਈ ਹੈ ਸਰ, ਅੱਗੇ ਆ।
ਉਹ ਵੀ ਜ਼ਰੂਰ ਰੱਖਿਓ। ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਫਸਟ ਸਟਿਚਿੰਗ ਦਾ ਸਿਸਟਮ ਇੱਥੋਂ ਹੀ ਕੀਤਾ ਸੀ।
ਸ਼ੁਰੂਆਤ ਇੱਥੋਂ ਕੀਤੀ ਆ।
ਇਹ ਲਸੂੜੀ, ਇੱਕ ਲਸੂੜਾ ਹੁੰਦਾ ਜੀ।
ਹਾਂਜੀ, ਇਹ ਲਸੂੜੀ ਆ ਜੀ,
ਲਸੂੜਾ ਵੀ ਹੈਗਾ, ਲਸੂੜਾ ਉੱਧਰ ਆ।
ਅੱਛਾ, ਲਸੂੜੀ ਆ।
ਲਸੂੜਾ ਵੀ ਹੈ, ਉਹ
ਅੱਛਾ ਜੀ।
ਹਾਂਜੀ, ਸੂੜਾ ਵੀ ਹੈਗਾ, ਇਹ ਲਸੂੜੀ ਆ।
ਵੀ ਦਿਖਾਣੇ। ਇਹ ਪੁਰਾਣੀ ਆ ਜਾਣੀ।
ਆਹ ਬਹੁਤ ਸੋਹਣੀ ਲੱਗੀ ਜੀ ਚੀਜ਼, ਆਹ ਦੇਖੋ, ਵਾਹ,
ਇਹ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਇੱਥੋਂ ਹੀ ਕੀਤੀ ਸੀ।
ਕਿਆ ਬਾਤ ਆ। ਸਾਰੇ ਬੂਟੇ ਕਿੱਥੋਂ ਲਿਆਂਦੇ ਗਏ ਆ? ਇਹ ਇੱਕੋ ਹੀ ਸੋਰਸ ਆ ਕਿ ਵੱਖਰੇ ਵੱਖਰੇ ਸੋਰਸਸ ਆ?
ਇਹ ਸਰ ਨਹੀਂ, ਵੱਖਰੇ ਵੱਖਰੇ, ਇਹ ਸਾਡੀ
ਵੱਖਰੇ ਵੱਖਰੇ ਆ।
ਡਾਕਟਰ ਅਮਨਦੀਪ ਨੇ, ਸਰ ਉਹਨਾਂ ਨੇ
ਪਹਿਲਾਂ ਤਾਂ ਅਸੀਂ ਸਰ ਨਰਸਰੀਆਂ ਤੋਂ ਪਤਾ ਕੀਤੀ,
ਨਰਸਰੀ ਚੋਂ ਆਏ ਆ।
ਸਾਨੂੰ ਨਰਸਰੀਆਂ ਤੋਂ ਲਿਆਂਦੇ ਸੀ।
ਹਾਂਜੀ।
ਅੱਜ ਢੋਲ ਬਾਹੇ ਤੋਂ ਲਿਆਂਦੇ, ਜਨੌੜੀ ਤੋਂ ਲਿਆਂਦੇ,
ਅੱਛਾ ਜੀ,
ਹਾਂ,
ਅੱਛਾ ਜੀ।
ਸਤਿਆਰ ਨਰਸਰੀ ਤੋਂ ਲਿਆਂਦੇ, ਸਤਿਆਰ ਨਰਸਰੀ ਲਿਆਂਦੇ।
ਸਤਿਆਲ ਨਰਸਰੀ ਤੋਂ ਲਿਆਂਦੇ।
ਤਲਵਾੜਾ ਸਾਈਡ ਉੱਥੋਂ ਵੀ ਲਿਆਂਦੇ।
ਹਾਂਜੀ
ਮਤਲਬ ਸਾਰੇ ਨਰਸਰੀਆਂ ਤੋਂ ਅਸੀਂ ਚੁਣ ਚੁਣ ਕੇ ਬੂਟੇ ਲਿਆਂਦੇ ਆ।
ਇਹਦਾ ਮਤਲਬ ਕਿ ਵੀ ਤੁਹਾਡੀ ਇਹ ਨਹੀਂ ਕਿ ਇਹਨੂੰ ਮੇਨਟੇਨ ਕਰਨ ਦੀ ਵੀ ਐਫਰਟ ਰਹੀ ਆ, ਲਾਉਣ ਦੀ ਵੀ ਐਫਰਟ ਰਹੀ ਆ, ਲਿਆਉਣ ਦੀ ਵੀ ਐਫਰਟ ਤੁਹਾਡੀ
ਹਾਂਜੀ
ਲਾਉਣ ਦੇ ਵੀ
ਆ।
ਸਰ,
ਲਾਉਣ ਦੇ ਕਰ
ਹਾਂਜੀ ਸਰ, ਉਹ ਬਹੁਤ ਸੀਗੀ,
ਬਹੁਤ ਜ਼ਿਆਦਾ ਸੀ ਉਹ ਤਾਂ।
ਕਰ ਕੋਰਾ ਪਿਆ ਸੀਗਾ ਤੇ ਅਸੀਂ ਇਹਨੂੰ ਢੱਕਿਆ ਵੀ ਪ੍ਰੋਪਰ।
ਉਹ ਬਹੁਤ ਜ਼ਿਆਦਾ ਸੀ
ਹਾਂ
ਤੇ ਸਟੱਡੀ ਕਿੱਥੋਂ ਕੀਤਾ ਹੈ ਕਿ ਕਿਹੜਾ ਬੂਟਾ ਲੈਣਾ ਹੈ?
ਸਰ। ਇਹ ਸਾਡੀ ਆਪਣੀ ਪਲੈਨਿੰਗ ਸੀ ਕਿ ਬੂਟੇ ਲਗਾਉਣੇ ਤੇ ਕਿਹੜੇ ਲਗਾਈਏ।
ਹਾਂ,
ਫਿਰ ਅਸੀਂ ਸੋਚਿਆ ਆ ਕਿ ਸਭ ਤੋਂ ਪਹਿਲਾਂ ਤਾਂ ਪ੍ਰੈਫਰੈਂਸ ਜਿਹੜੀ ਦੇਣੀ ਅਸੀਂ ਆਪਣੇ ਪੁਰਾਣੇ ਬੂਟਿਆਂ ਨੂੰ ਦੇਣੀ ਆ, ਜਿਹੜੇ ਸਾਡੇ ਪੰਜਾਬ 'ਚ ਅਲੋਪ ਹੋ ਚੁੱਕੇ ਆ।
ਜਿਹੜੇ ਰਵਾਇਤੀ ਪਲਾਂਟਸ ਆ ਪੰਜਾਬ ਦੇ, ਜਿਹੜੇ ਅਲੋਪ
ਠੀਕ ਆ।
ਹਾਂਜੀ,
ਨਹੀਂ, ਉਹ ਤਾਂ ਤੁਸੀਂ ਦੱਸਿਆ।
ਹੋ ਚੁੱਕੇ ਆ।
ਹਾਂਜੀ।
ਉਹ ਅਸੀਂ ਲਗਾਏ ਤੇ ਫਿਰ ਅਸੀਂ ਨਰਸਰੀਆਂ, ਅਸੀਂ ਕੋਈ ਭਾਜੀ ਨਰਸਰੀ ਨਹੀਂ ਛੱਡੀ।
ਫਿਰ
ਅਸੀਂ ਹੁਸ਼ਿਆਰਪੁਰ ਤੋਂ ਊਨਾ ਰੋਡ, ਤਲਵਾੜੇ ਤੱਕ, ਮੁਕੇਰੀਆਂ ਤੱਕ, ਜਲੰਧਰ ਤੱਕ,
ਅਸੀਂ ਤਲਵਾੜੇ ਨਰਸਰੀ 'ਚ ਵੀ ਜਾ ਕੇ ਆਏ, ਸਰਕਾਰੀ ਨਰਸਰੀ ਤਲਵਾੜੇ ਜਾ ਕੇ ਆਏ ਆ।
ਮਤਲਬ
ਟਾਂਡਾ, ਅਸੀਂ ਸਾਰੀਆਂ ਨਰਸਰੀਆਂ ਦੇਖੀਆਂ।
ਇਹ ਚੰਦਨ ਉੱਥੋਂ ਲਿਆਂਦਾ।
ਵਾਹ ਜੀ ਵਾਹ।
ਜਿੱਥੇ ਤੱਕ ਕੋਸ਼ਿਸ਼ ਸੀ ਸਾਨੂੰ, ਅਸੀਂ ਹਰ ਇੱਕ ਪਲਾਂਟ ਐਡ ਔਨ ਕਰੀਏ ਆਪਣੇ ਜੰਗਲ ਦੇ ਵਿੱਚ।
ਚਾਹੇ ਉਹ ਦਵਾਈ ਦੇ ਰੂਪ 'ਚ ਵਰਤਿਆ ਜਾਵੇ, ਡੈਕੋਰੇਸ਼ਨ ਦੇ ਰੂਪ 'ਚ ਹੋਵੇ, ਕਿਸੇ ਵੀ ਤਰ੍ਹਾਂ ਹੋਵੇ, ਹਰ ਇੱਕ ਪਲਾਂਟ ਅਸੀਂ ਆਪਣੇ ਜੰਗਲ 'ਚ ਐਡ ਕਰੀਏ।
ਹੂੰ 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 ਹੂੰ।
ਸਾਗਬਾਨ
ਨਹੀਂ ਨਹੀਂ, ਬਹੁਤ ਸੋਹਣਾ।
ਤੇ ਇਹ ਸਾਡੀ ਪੂਰੀ ਇੱਕ ਸਾਲ ਦੀ ਮਿਹਨਤ ਆ ਜੀ।
ਵੀ ਅਸੀਂ ਲਾਉਂਦਾ
ਨਹੀਂ ਜੀ, ਬਹੁਤ ਬਹੁਤ ਮਤਲਬ I really appreciate ਜੀ ਤੁਹਾਡੀ ਜਿਹੜੀ ਐਫਰਟਸ ਆ ਨਾ, ਉਹ ਇੰਨੀ ਕਮੈਂਡੇਬਲ ਐਫਰਟਸ ਆ ਜਿਹਨੂੰ ਕਹਿੰਦੇ ਆ। ਮੈਂ ਇੰਨਾ ਹੈਰਾਨ ਹੋਇਆ ਨਾ ਦੇਖ ਕੇ। ਮੈਂ ਤਾਂ ਸਾਰੇ ਵਿਊਅਰਸ ਨੂੰ ਕਹਿਣਾ ਇੱਥੇ ਫਾਇਦਾ ਲੈ ਲਓ ਆ ਕੇ ਇਹਨਾਂ ਦੀ ਨੌਲੇਜ ਦਾ, ਕਿਉਂਕਿ ਇੰਨੇ ਸੋਰਸਸ ਤੋਂ ਨੌਲੇਜ ਇਕੱਠੀ ਕਰਨੀ, ਪੌਦੇ ਇਕੱਠੇ ਕਰਨੇ ਸੌਖਾ ਕੰਮ ਨਹੀਂ ਹੁੰਦਾ। ਜੇ ਕੋਈ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਦਾ ਮੰਨ ਲਓ ਕਿਸੇ ਪਿੰਡ ਦੇ ਵਿੱਚ, ਘੱਟੋ ਘੱਟ ਉਹਨੂੰ ਵੀ ਇੱਕ ਸਾਲ ਲੱਗ ਜਾਏਗਾ ਸਮਝਣ ਨੂੰ, ਜਿਹੜਾ ਕਿ ਤੁਹਾਡੇ ਕੋਲ ਇੱਕ ਦਿਨ 'ਚ ਵੀ ਸਮਝ ਕੇ ਜਾ ਸਕਦਾ ਕੋਈ ਬੇਸਿਕ ਆਈਡੀਆ ਲੈ ਕੇ ਵੀ ਕੀ ਲਗਾਇਆ ਸਕਦੇ ਆ, ਕਿੱਦਾਂ ਦੇ ਪੌਦੇ ਆ ਇੱਥੇ, ਕੀ ਆ।
ਹਾਂਜੀ ਹਾਂਜੀ।
ਨਹੀਂ ਚਲੋ, ਹਾਂਜੀ
ਇਹਦੇ ਵਿੱਚ ਸੁਖਚੈਨ, ਪੁੱਤਰਨ ਜੀਵਾ,
ਹਾਂਜੀ।
ਆ, ਪੁੱਤਰਨ ਜੀ ਪਾਈ ਆ।
ਸਿਲਵਰ ਗੁੜ,
ਆ ਪੁੱਤਰ ਜੀਵਕ
ਹਾਂ ਸਰ, ਉਹ ਢੱਕ ਦਾ ਬੂਟਾ ਜਨਮ ਦਿਨ ਦਾ ਪਹਿਲਾ ਬੂਟਾ, ਸਭ ਤੋਂ ਪਹਿਲੇ ਵਾਲਾ ਬੂਟਾ ਉੱਧਰ ਹੈ।
ਪੁੱਤਰ ਜੀਵਕ, ਉਹ ਜ਼ਰੂਰ ਦਿਖਾਉਣਾ ਭਾਜੀ ਨੇ।
ਢੱਕ ਦਾ ਕਿਹਦਾ ਜਨਮ ਦਿਨ ਸੀਗਾ ਜੀ
ਹਾਂਜੀ
ਸਾਡੇ 3 ਸਤੰਬਰ, ਪਿਛਲੀ 3 ਸਤੰਬਰ
ਇਹ ਕਾਕੇ ਦਾ।
ਤੁਹਾਡਾ?
ਨੂੰ, ਪਿਛਲੀ 3 ਸਤੰਬਰ ਨੂੰ।
ਅੱਛਾ, ਤੁਸੀਂ ਦੱਸ ਰਹੇ, ਠੀਕ ਹੈ ਠੀਕ ਹੈ। ਅੱਛਾ, ਉਹ ਢੱਕ ਦਾ ਬੂਟਾ ਲਗਾਇਆ ਹੈ ਨਾ, ਕਿਹੜਾ ਦਿਖਾ ਦਿਓ ਫਿਰ, ਉਹ ਆਪਾਂ ਜਨਮ ਦਿਨ ਵਾਲਾ ਬੂਟਾ ਜ਼ਰੂਰ ਦੇਖਣਾ ਹੈ।
ਹਾਂਜੀ,
ਬਰਥਡੇ ਸਪੈਸ਼ਲ ਢੱਕ। ਲਓ ਜੀ, ਇਹ ਕਿੱਡਾ ਕੁ ਲਿਆ, ਕਿੱਡਾ ਕੁ ਲਾਇਆ ਸੀ ਜੀ?
ਅਸੀਂ ਐਡਾ ਕੁ ਬੂਟਾ ਲਾਇਆ ਹੈਗਾ, ਇਹਦੀ ਫੋਟੋ ਹੈਗੀ ਆ।
ਅੱਛਾ ਅੱਛਾ, ਨਹੀਂ ਇਹ ਤੁਸੀਂ ਕਹਿੰਦੇ ਸਤੰਬਰ ਨੂੰ ਲਾਇਆ ਇਹ ਇੰਨੇ ਚਿਰ ਚ ਐਡਾ ਹੋ ਗਿਆ?
ਹਾਂਜੀ ਹਾਂਜੀ,
ਇਹਦਾ ਮਤਲਬ ਗਰੋਥ ਬਹੁਤ ਵੱਡੀ ਇਹਦੀ, ਮਤਲਬ ਫਾਸਟ ਆ।
ਇਹਦੇ ਅਸੀਂ ਪਾਣੀ ਤੇ ਜ਼ਿਆਦਾ ਜ਼ੋਰ ਦਿੱਤਾ ਸੀ, ਪਾਣੀ ਤੇ ਕਾਫੀ ਜ਼ੋਰ ਦਿੱਤਾ
ਹਾਂਜੀ,
ਸਰ, ਜਦੋਂ
ਅੱਛਾ
ਤੇ
ਲਾਸਟ ਟਾਈਮ ਅਸੀਂ ਜਦੋਂ ਜੰਗਲ ਸਟਾਰਟ ਕੀਤਾ ਸੀ, ਲੇਟ ਹੋ ਗਏ ਸੀ, ਮੌਨਸੂਨ ਤੋਂ ਬਾਅਦ ਲਗਾਏ ਗਏ ਆ ਇਹ ਪਲਾਂਟਸ ਸਾਰੇ।
ਅੱਛਾ ਜੀ,
ਇਹ ਬੜੀ ਮਿਹਨਤ ਆ, ਪਾਣੀ ਚੱਕ ਚੱਕ ਬਾਲਟੀਆਂ ਨਾਲ ਪੂਰੇ ਜੰਗਲ ਨੂੰ ਨਰੇਗਾ ਟੀਮ ਨੇ ਦਿੱਤਾ ਪੂਰੀਆਂ ਗਰਮੀਆਂ।
ਨਰੇਗਾ ਟੀਮ ਨੇ ਸਾਥ ਦਿੱਤਾ ਹੋਇਆ ਨਾ ਇਹਦਾ।
ਬਹੁਤ ਜ਼ਿਆਦਾ ਜੀ।
ਚਲੋ ਬਹੁਤ ਸੋਹਣਾ ਜੀ,
ਹਾਂਜੀ,
ਸਰ ਪ੍ਰੋਪਰ ਅਸੀਂ ਕੁਰਸੀਆਂ ਲਾਈਆਂ ਉੱਧਰ ਬੈਠਣ ਵਾਸਤੇ,
ਬਹੁਤ ਸੋਹਣੀ ਗੱਲ ਆ।
ਅਸੀਂ ਦਿਖਾਉਂਦੇ ਹਾਂ
ਤਲਾਬ ਪੱਟਿਆ ਪ੍ਰੋਪਰ।
ਉਧਰ ਹੈ, ਚਲੋ ਉਹ ਵੀ
ਪੌਂਡ।
ਹਾਂਜੀ, ਆਓ ਪਾਰ ਜਾ।
ਦੇਖਦੇ।
ਹਾਂਜੀ
ਜੀ ਹਾਂਜੀ ਹਾਂਜੀ, ਅੱਛਾ ਜੀ, ਅੱਛਾ ਅੱਛਾ,
ਹਾਂਜੀ, ਹਾਰ ਸ਼ਿੰਗਾਰ। ਹਾਂਜੀ, ਇਹ ਵੀ ਕੀ ਨਾਮ ਚਾਹ ਇਹਦੇ ਇਸਤੇਮਾਲ ਕਰ ਸਕਦੇ ਹਾਂ ਅਸੀਂ।
ਬਿਲਕੁਲ ਜੀ। ਇਹਦੇ ਬਾਰੇ ਨਾ ਤੁਹਾਨੂੰ ਮੈਂ ਉਹਦਾ ਦੱਸਣਾ ਚਾਹੁੰਦਾ, ਹਾਰ ਸ਼ਿੰਗਾਰ ਤੇ ਪਾਰਿਜਾਤ,
ਹਾਂਜੀ ਹਾਂਜੀ,
ਹਾਂਜੀ, ਦੋ ਆ।
ਬਹੁਤਿਆਂ ਲੋਕਾਂ ਨੂੰ ਕਨਫਿਊਜ਼ਨ ਆ। ਮੈਂ ਪਾਰਿਜਾਤ ਦਿਖਾਉਣਾ ਤੇ ਕਹਿੰਦੇ ਹਾਰ ਸ਼ਿੰਗਾਰ ਆ,
ਹਾਂਜੀ
ਹਾਰ ਸ਼ਿੰਗਾਰ।
ਹਾਂਜੀ ਹਾਂਜੀ ਹਾਂਜੀ।
ਇਹ ਸ਼ਰਬ ਹੁੰਦੀ ਆ ਬੂਟੀ ਜਿਹੀ ਟਾਈਪ ਕਹਿੰਦੇ, ਤੇ ਉਹ ਦੂਜਾ ਪੇੜ ਬਣਦਾ ਉਹਦਾ ਪਾਰਿਜਾਤ ਦਾ।
ਇਹ ਸਰ ਜਿਹੜਾ ਤੁਸੀਂ ਕਿਹਾ ਨਾ, ਹਾਂਜੀ, ਹਾਰ ਸ਼ਿੰਗਾਰ ਦਾ, ਉਹ ਸਾਡੇ ਗੁਰਦੁਆਰਾ ਸਾਹਿਬ ਲੱਗਾ ਹੋਇਆ, ਤੇ ਜਿਹੜੇ ਬਾਬਾ ਜੀ ਨੇ ਫੁੱਲ ਦੱਸੇ ਸੀ ਨਾ, ਲਾਲ ਡੰਡੀ ਵਾਲੇ ਚਿੱਟੇ ਫੁੱਲ ਡਿੱਗਦੇ, ਉਹ ਉੱਥੇ ਸੀ।
ਹਾਂਜੀ, ਅੱਛਾ ਜੀ, ਹਾਂਜੀ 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 ਹਾਂਜੀ, ਉਹ ਉੱਥੇ, ਹਾਂਜੀ ਹਾਂ, ਉਹ ਆਪ ਖੁਦ ਚੁਗਦੇ ਰਹਿੰਦੇ ਹੋਣੇ, ਕਈ ਵੀਡੀਓ ਦੇਖਿਆ ਹੋਣਾ ਉਹਦੀ, ਫੇਰ ਸੁਕਾ ਕੇ ਚਾਹ ਵਗੈਰਾ ਚ ਕਹਿੰਦੇ ਪਾ ਲਓ।
ਉਹ ਤਾਂ ਬਹੁਤ ਫੁੱਲ ਲੱਗਦੇ, ਗੁਰਦੁਆਰਾ ਸਾਹਿਬ ਲਾਇਆ ਹੋਇਆ। ਹਾਂਜੀ ਹਾਂਜੀ, ਮੈਂ ਦੇਖੀ ਸੀ ਉਹਨਾਂ ਦੀ ਵੀਡੀਓ। ਹਾਂਜੀ ਹਾਂਜੀ ਹਾਂਜੀ।
ਬੇਰੀ ਅਸੀਂ ਲਾਈ ਹੈ।
ਅੱਛਾ ਜੀ, ਬਹੁਤ ਸੋਹਣਾ, ਬਹੁਤ ਵਧੀਆ। ਅੱਛਾ, ਇੱਕ ਹੋਰ ਗੱਲ ਦੱਸੋ, ਇਹਨਾਂ ਨੂੰ ਕੋਈ ਬਿਮਾਰੀਆਂ ਵਗੈਰਾ ਜੇ ਕੁਝ ਲੱਗਦਾ, ਕੋਈ ਪ੍ਰੋਬਲਮ ਆਉਂਦੀ, ਉਹ ਕਿੱਦਾਂ ਮੇਨਟੇਨ ਕਰਦੇ ਤੁਸੀਂ ਸਾਰਾ ਕੁਝ ਕੱਲਾ ਕੱਲਾ ਕਿੱਦਾਂ ਦੇਖਦੇ ਆ?
ਅਸੀਂ ਇੱਕ ਮਤਲਬ ਘੁੰਮਦੇ ਰਹਿੰਦੇ, ਅਸੀਂ ਚੈੱਕ
ਸਰ, ਉਹ ਵੀ
ਅੱਛਾ ਜੀ,
ਕਰਦੇ ਰਹਿੰਦੇ, ਕੋਈ ਬਿਮਾਰੀ ਲੱਗੀ ਤਾਂ।
ਸਪਰੇਅ ਵਗੈਰਾ ਦੋ ਕੁ ਵਾਰੀ ਕਰਵਾਈ, ਜਿੱਦਾਂ ਤੇਲਾ ਵਗੈਰਾ ਪੈ ਜਾਂਦਾ, ਜਿੱਦਾਂ ਵਾਈਟ ਮੱਖੀ ਦਾ ਅਟੈਕ ਹੁੰਦਾ, ਸਪਰੇਅ ਵਗੈਰਾ ਕਰਵਾਈ ਦੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ। ਨਹੀਂ ਚਲੋ
ਕੋਸ਼ਿਸ਼ ਕਰੀਦੀ ਜਿੱਦਾਂ ਨਿੰਮ ਦੇ ਪੱਤੇ ਉਬਾਲ ਕੇ, ਹਾਂਜੀ, ਉਹਨਾਂ ਦੀ ਸਪਰੇਅ ਕਰਨੀ, ਲੱਸੀ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਅੱਛਾ ਜੀ, ਠੀਕ ਹੈ,
ਹਾਂਜੀ, ਕੋਸ਼ਿਸ਼ ਤਾਂ ਇਹ ਕਰੀਦੀ ਕਿ ਜਿੰਨਾ ਵੀ ਹੋ ਸਕਦਾ ਅਸੀਂ ਔਰਗੈਨਿਕ ਹੀ ਕਰੀਏ,
ਠੀਕ ਹੈ ਜੀ, ਬਹੁਤ ਸੋਹਣਾ, ਬਹੁਤ ਸੋਹਣਾ।
ਪੈਸਟੀਸਾਈਡਸ ਜਿਹੜੇ ਆ ਨਾ ਹੀ ਯੂਜ਼ ਕਰੀਏ।
ਹਾਂਜੀ ਹਾਂਜੀ ਹਾਂਜੀ।
ਸਰ ਪ੍ਰੋਪਰ ਰਸਤਾ ਹੈ।
ਹਾਂਜੀ ਬਿਲਕੁਲ
ਇਹ ਪੂਰੇ ਜੰਗਲ ਦੇ ਵਿੱਚ ਇੱਕ ਸੈਂਟਰ ਵੀ ਆ, ਉੱਥੇ ਪੌਂਡ ਵੀ ਬਣਾਵਾਂਗੇ ਆਉਣ ਵਾਲੇ ਟਾਈਮ।
ਠੀਕ ਹੈ, ਠੀਕ ਹੈ ਜੀ, ਬਹੁਤ ਸੋਹਣਾ।
ਹਾਂਜੀ
ਮੈਂ ਤਾਂ ਇੱਕ ਚੀਜ਼ ਛੋਟੀ ਜਿਹੀ ਸੁਜੈਸਟ ਕਰਦਾ ਹੋਰ ਕਿ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਏਗੀ ਕਿਸੇ ਪੌਦੇ ਦੀ ਨਾ ਕਿਤੋਂ, ਜੇ ਤੁਸੀਂ ਸੁਣਿਆ ਹੋਵੇਗਾ ਪਰ ਮਿਲਦਾ ਨਾ ਹੋਵੇਗਾ, ਇੱਕ ਵਾਰੀ ਮੈਨੂੰ ਜ਼ਰੂਰ ਦੱਸਿਓ, ਜਾਂ ਤੁਸੀਂ ਜਿਹੜੇ ਮੈਂ ਤੁਹਾਨੂੰ ਬਾਬਾ ਜੀ ਦੱਸੇ ਉਹਨਾਂ ਨੂੰ ਜ਼ਰੂਰ ਪੁੱਛਿਓ, ਜਾਂ ਕੋਈ ਕਿਸੇ ਪੌਦੇ ਨੂੰ ਪ੍ਰੋਬਲਮ ਆਉਂਦੀ ਜਾਂ ਕੁਛ ਆਉਂਦਾ, ਉਹਨਾਂ ਨੂੰ ਨੌਲੇਜ ਹੋਣੀ ਜ਼ਰੂਰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬਾਬਾ ਜੀ ਦੇ ਕੋਈ ਪਰਸਨਲ ਨੰਬਰ ਹੈਗਾ ਉਹਨਾਂ ਦਾ ਕੋਈ ਫੋਨ ਨੰਬਰ?
ਹਾਂਜੀ ਹੈਗਾ, ਮੈਂ ਤੁਹਾਨੂੰ ਨੰਬਰ ਦੇ ਦਾਂਗਾ ਉਹਨਾਂ ਦਾ, ਬਾਬਾ ਜੀ ਦਾ। ਹਾਂਜੀ
ਇਹ ਥੋੜਾ ਨਰੇਗਾ ਥੋੜਾ ਜਿਹਾ ਲੇਟ ਹੋਣ ਕਰਕੇ ਸਫਾਈ ਨਹੀਂ ਹੁੰਦੀ, ਇਹਨਾਂ ਦਾ ਪ੍ਰੋਪਰ ਸਫਾਈ ਹੁੰਦੀ ਸੀ ਕਿਤੇ।
ਨਹੀਂ ਕੋਈ ਗੱਲ ਨਹੀਂ ਜੀ, ਉਹ ਤਾਂ
ਸਰ, ਬੈਠਣ ਲਈ, ਆਰਾਮ ਕਰਨ ਲਈ ਅਸੀਂ ਚੀਜ਼ ਲਗਾਈਆਂ ਹੋਈਆਂ।
ਹਾਂਜੀ, ਬੈਠਣ ਵਾਸਤੇ ਪੂਰਾ ਬਣਾਇਆ ਹੈ,
ਬਹੁਤ ਸੋਹਣਾ। ਇੱਕ ਚੀਜ਼ ਹੋਰ ਸੁਜੈਸਟ ਕਰਨਾ ਚਾਹੁੰਦਾ ਕਿ ਆਪਣੀ ਨੌਲੇਜ ਦੇ ਹਿਸਾਬ ਨਾਲ ਕੁਛ ਕੁ ਪੌਦਿਆਂ ਦੇ ਨੀਚੇ ਵੀ ਬੈਠਣ ਦੀ ਜਿੱਦਾਂ ਉਹ ਜਗ੍ਹਾ ਬਣਾਈ ਨਾ ਤੁਸੀਂ ਅੱਗੇ,
ਹਾਂਜੀ ਸਰ। ਸਰ ਹਾਂਜੀ, ਬਣਾਈ ਹੋਈ ਆ।
ਬਣਾਈ ਹੈ ਸਰ, ਅੱਗੇ ਆ,
ਉਹ ਵੀ ਜ਼ਰੂਰ ਰੱਖਿਓ। ਹਾਂਜੀ
ਹਾਂਜੀ, ਬਣਾਈ ਆ।
ਅੱਗੇ ਆ ਜੀ, ਅੱਗੇ ਆ।
ਇੱਕ ਤਾਂ ਇਹ ਲਸੂੜੀ ਆ, ਇਹਦੇ ਨੀਚੇ ਹੀ ਅਸੀਂ ਉਹ ਸਭ ਤੋਂ ਪਹਿਲਾਂ ਫਸਟ ਸਿਟਿੰਗ ਦਾ
ਕਿਉਂਕਿ ਹਾਂਜੀ ਹਾਂਜੀ ਠੀਕ ਆ।
ਸ਼ੁਰੂਆਤ ਇੱਥੋਂ ਕੀਤੀ ਆ।
ਸਿਸਟਮ ਇੱਥੋਂ ਹੀ ਕੀਤਾ ਸੀ।
ਇਹ ਲਸੂੜੀ, ਇੱਕ ਲਸੂੜਾ ਹੁੰਦਾ ਜੀ?
ਹਾਂਜੀ, ਇਹ ਲਸੂੜੀ ਆ ਜੀ,
ਲਸੂੜਾ ਵੀ ਹੈਗਾ, ਲਸੂੜਾ ਉੱਧਰ ਆ।
ਅੱਛਾ ਲਸੂੜੀ ਆ, ਅੱਛਾ ਜੀ,
ਲਸੂੜਾ ਵੀ ਹੈ, ਉਹ ਵੀ ਦਿਖਾਉਂਦੇ।
ਹਾਂਜੀ, ਲਸੂੜਾ ਵੀ ਹੈਗਾ, ਇਹ ਲਸੂੜੀ ਆ।
ਇਹ ਪੁਰਾਣੀ ਆ ਜਾਣੀ ਪਹਿਲਾਂ।
ਇਹ ਬਹੁਤ ਪੁਰਾਣੀ ਆ।
ਹਾਂਜੀ,
ਵਾਹ ਜੀ ਵਾਹ, ਆਹ ਬਹੁਤ ਸੋਹਣੀ ਲੱਗੀ ਜੀ ਚੀਜ਼, ਆਹ ਦੇਖੋ, ਵਾਹ
ਇਹ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਇੱਥੋਂ ਹੀ ਕੀਤੀ ਸੀ ਕਿ ਅਸੀਂ ਜਦੋਂ ਇੱਥੇ ਮਿਹਨਤ ਕਰੀਏ ਤੇ ਬੈਠਣ ਨੂੰ।
ਕਿਆ ਬਾਤਾਂ ਜੀ। ਹਾਂ ਨਹੀਂ ਨਹੀਂ
ਡਸਟਬਿਨ ਵੀ ਲਾਇਆ
ਹਾਂਜੀ, ਡਸਟਬਿਨ ਲਗਾਏ ਹੋਏ ਆ।
ਬਹੁਤ ਸੋਹਣਾ,
ਇਹ।
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਪੌਂਡ ਸਰ ਆਉਣ ਵਾਲੇ ਟਾਈਮ 'ਤੇ ਕੋਸ਼ਿਸ਼ ਕਰਾਂਗੇ ਇਹਨੂੰ ਪੱਕਾ ਕਰਨ ਦੀ।
ਅੱਛਾ ਜੀ, ਅੱਛਾ ਅੱਛਾ ਜੀ, ਅੱਛਾ ਨਹੀਂ ਬਹੁਤ ਸੋਹਣਾ ਜੀ, ਬਹੁਤ ਵਧੀਆ। ਆਹ ਜਿਹੜਾ ਤੁਸੀਂ ਪੌਂਡ ਦਾ ਕੰਮ ਸ਼ੁਰੂ ਕੀਤਾ ਨਾ, ਇਹ ਬਹੁਤ ਵਧੀਆ।
ਤੇ ਕੋਸ਼ਿਸ਼ ਸਰ ਸਾਡੀ ਇਹੀ ਆ ਕਿ ਜਿੱਦਾਂ ਆਉਣ ਵਾਲੇ ਟਾਈਮ 'ਤੇ ਇੱਥੇ ਬੱਤਕਾਂ ਵਗੈਰਾ ਜਾਂ ਕੁਛ,
ਹਾਂਜੀ
ਜਾਂ ਪੰਛੀਆਂ ਦੇ ਪੀਣ ਨੂੰ ਪਾਣੀ, ਤੇ ਇੱਥੋਂ ਜਾਨਵਰ ਵੀ ਕਾਫੀ ਨਿਕਲਦੇ ਆ ਇੱਥੇ ਪਾਣੀ
ਜਾਂ ਪੰਛੀਆਂ ਦੇ ਪੀਣ ਨੂੰ ਪਾਣੀ, ਜਿੱਦਾਂ ਗਰਮੀਆਂ ਦੇ ਵਿੱਚ ਚਿੜੀਆਂ ਨੂੰ ਨਹਾਉਣ ਦਾ। ਹਾਂਜੀ
ਮੈਂ ਕਿਹਾ ਬਹੁਤ ਸੋਹਣਾ, ਬਹੁਤ ਸੋਹਣਾ ਜੀ,
ਪੀਣ ਵਾਸਤੇ।
ਹਾਂ।
ਬਹੁਤ ਮਨ ਖੁਸ਼ ਹੋ ਗਿਆ ਦੇਖ ਕੇ, ਇਹ ਇੰਨਾ ਵਧੀਆ ਲੱਗਾ ਨਾ ਮੈਨੂੰ ਇਹ।
ਇੱਧਰ ਸਰ ਉਹ ਸਾਡਾ ਇੱਧਰ ਲਸੂੜੇ ਦਾ ਪਲਾਂਟ
ਅੱਛਾ ਜੀ, ਕਿਹੜਾ ਵਾਲਾ ਰਸੂੜੇ ਦਾ ਜੀ?
ਤੇ ਹਾਂਜੀ, ਉਹ
ਦਿਖਾਇਓ ਲਾਗੇ ਚੱਲ ਕੇ।
ਗੁੰਮੀਆਂ ਵੀ ਹੈ ਜੀ ਲਾਈ ਹੈ।
ਗੁੰਮੀਆਂ ਵੀ ਲਗਾਈਆਂ ਜੀ, ਜੇ ਕਿਸੇ ਨੂੰ ਬਲੱਡ ਦੀ ਕਮੀ ਹੋਵੇ ਤਾਂ ਖਾ ਕੇ ਪੂਰੀ ਕਰ ਸਕਦਾ।
ਗੁੰਮੀਆਂ ਕਿਹੜਾ ਜੀ, ਕਿਹੜਾ ਦਿਖਾਇਓ?
ਉਹ ਵੀ ਸਰ ਦਿਖਾਣੇ ਤੁਹਾਨੂੰ।
ਆਹੋ ਗੁੰਮੀਆਂ,
ਅੱਛਾ ਜੀ, ਕਿਹੜਾ ਕਹਿੰਦੇ ਤੁਸੀਂ ਇੱਧਰ ਆਪਣਾ ਜਿਹੜਾ ਪਲਾਂਟ ਆ?
ਹਾਂਜੀ, ਇਹ ਹੈ ਜੀ ਲਸੂੜਾ।
ਲਸੂੜਾ ਸ਼ਾਹ ਵਾਲਾ ਆ, ਇਹ ਤਾਂ ਹਜੇ ਬਹੁਤ ਛੋਟਾ ਜੀ ਹੈ ਨਾ।
ਹਾਂਜੀ, ਬਹੁਤ ਛੋਟਾ ਸਰ, ਹਜੇ ਸਾਲ ਦਾ ਹੀ ਆ।
ਹਾਂਜੀ ਚਲੋ।
ਆੜੂ, ਬਦਾਮ,
ਇਹ ਬਦਾਮ ਹੈ ਜੀ,
ਵਾਹ,
ਬਦਾਮ ਦਾ ਪੇੜ ਵੀ ਆ ਜੀ ਸਾਡੇ ਜੰਗਲ 'ਚ।
ਆ ਬਦਾਮ
ਇਹ ਆੜੂ, ਆੜੂ ਕੇ ਆੜੂ
ਆ ਕੀ ਹੈ ਜੀ? ਅੱਛਾ ਜੀ,
ਆੜੂ, ਆੜੂ ਆੜੂ ਦੋਨੇ ਆੜੂ ਆ।
ਕੇ, ਹਾਂ ਆੜੂ ਆ ਦੋਨੋਂ ਹੀ। ਇਹ ਆ ਜੀ ਬਦਾਮ ਦਾ ਪੇੜ।
ਆੜੂ ਤੇ ਬਦਾਮ ਦੇ ਵਿੱਚ ਕੋਈ ਫਰਕ ਜਿਹਾ ਨਹੀਂ ਲੱਗਦਾ ਜ਼ਿਆਦਾ
ਨਹੀਂ ਸਰ, ਇਹਦੇ ਫਲਾਵਰਸ
ਫੁੱਲ।
ਹੈ ਨਾ? ਫਲਾਵਰ ਦਾ,
'ਚ ਫਰਕ।
ਫੁੱਲਾਂ ਦੇ ਵਿੱਚ ਫਰਕ ਹੈਗਾ ਕਾਫੀ।
ਹਾਂ ਨਹੀਂ ਫਲਾਵਰ 'ਚ ਹੈਗਾ, ਪਰ ਦੂਰੋਂ ਦੇਖਣ ਵਾਲੇ ਬੰਦੇ ਨੂੰ।
ਹਾਂਜੀ, ਵੈਸੇ ਲੀਵਸ ਵਗੈਰਾ ਸੇਮ, ਸਟੈਮਸ ਵਗੈਰਾ ਸੇਮ ਆ।
ਹਾਂਜੀ ਵਾਹ ਜੀ ਵਾਹ, ਦੇਖ ਲਓ।
ਸਰ ਅਸੀਂ ਜਿਹੜਾ ਰਵਾਇਤੀ ਸਾਡੇ ਸਰਵਾੜ ਜਿਹਨੂੰ ਕਹਿੰਦੇ ਆ, ਉਹ ਵੀ ਅਸੀਂ ਰੱਖਿਆ ਹੋਇਆ, ਉਹ ਵੀ ਅਸੀਂ ਪੂਰੀ ਤਰ੍ਹਾਂ ਖਤਮ ਨਹੀਂ ਕੀਤਾ ਅਸੀਂ ਆਪਣੇ ਜੰਗਲ 'ਚ।
ਹਾਂਜੀ ਸਰਵਾੜ ਜਿਹਦੇ ਜਿੱਦਾਂ ਉੱਥੇ
ਪੂਰਾ ਪਹਿਲਾਂ ਇੱਥੇ ਸਰਵਾੜ ਹੀ ਸੀਗਾ, ਕਾਈ ਰਹੀ ਹੁੰਦੀ ਹੈ।
ਪੂਲੇ ਬਣਦੇ, ਕੁੱਪ ਬਣਦੇ
ਪੂਲੇ,
ਹਾਂਜੀ
ਆ, ਝੌਂਪੜੀਆਂ ਬਣਾਉਂਦੇ ਆ।
ਹਾਂਜੀ ਝੌਂਪੜੀਆਂ ਬਣਾਉਂਦੇ, ਹਾਂਜੀ ਹਾਂਜੀ
ਹਾਂਜੀ,
ਹਾਂਜੀ, ਉਹ ਪਹਿਲਾਂ ਸਾਰਾ ਇੱਥੇ ਉਹੀ ਸੀਗਾ,
ਹਾਂਜੀ
ਇਹ ਸਾਰਾ ਇੱਥੇ ਉਹੀ ਸੀ।
ਉਹ ਸਾਫ਼ ਕਰਵਾਇਆ ਸਾਰਾ ਅਸੀਂ।
ਠੀਕ ਠੀਕ, ਉਹ ਜਿੱਦਾਂ ਪਰੇ ਆ,
ਹਾਂਜੀ, ਉਹ ਰਹਿਣ ਦਾ
ਹਾਂਜੀ, ਉਹ ਸਰ ਸਾਰਾ ਕੱਟਿਆ ਹੋਇਆ,
ਹਾਂਜੀ ਹਾਂਜੀ ਹੈਗੇ ਆ।
ਸੀ ਥੋੜਾ। ਹਾਂਜੀ,
ਇਧਰੋਂ ਤਾਂ ਪੱਧਰਾ ਹੀ ਕਰਤਾ।
ਵਾਹ,
ਪਾਣੀ ਦਾ ਮਾਰ ਪੈ ਗਈ ਨਾ
ਇਹ ਆ ਸਰ ਗੁੰਮੀਆਂ,
ਸਾਰਾ ਘੁੰਮੀ ਆ।
ਇਹ ਕਿਹੜਾ ਜੀ?
ਗੁੰਮੀਆਂ ਕਹਿੰਦੇ ਆ ਇਹਨੂੰ।
ਇਹਨੂੰ ਤਾਂ ਛਿੱਤਰਥੋਰ ਕਹਿੰਦੇ ਆ ਜੀ।
ਹਾਂਜੀ। ਹਾਂਜੀ ਸਰ, ਇਹਦੇ ਉੱਤੇ ਇੱਕ ਫਰੂਟ ਲੱਗਦਾ।
ਛਿੱਤਰ ਸੋਰ ਵੀ ਕਹਿੰਦੇ।
ਅੱਛਾ ਜੀ।
ਹਾਂਜੀ, ਹਾਂ, ਗੁੰਮੀਆਂ ਕਹਿੰਦੇ ਆ।
ਗੁੰਮੀਆਂ ਹੁੰਦੀਆਂ ਸਰ, ਉਹਨੂੰ ਗੁੰਮੀਆਂ ਹੀ ਅਸੀਂ ਆਪਣੇ ਪੰਜਾਬੀ ਚ ਆਮ ਬੋਲੀ ਠੇਠ ਚ ਕਹਿੰਦੇ ਆ।
ਨਹੀਂ, ਇਹਦੇ ਉੱਤੇ ਲੱਗਦਾ ਨਾ, ਇਹਦੇ ਉੱਤੇ
ਹਾਂਜੀ
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਹਾਂਜੀ ਹਾਂਜੀ।
ਉਹਦਾ ਕੀ ਫਾਇਦਾ ਜੀ ਕੁਛ?
ਉਹਦਾ ਫਾਇਦਾ ਜੇ ਕਿਸੇ ਨੂੰ ਬਲੱਡ ਦੀ ਕਮੀ ਹੋਵੇ ਉਹ,
ਅੱਛਾ,
ਖਾ ਸਕਦੇ।
ਹਾਂਜੀ, ਫਰੂਟ
ਉਹ ਫਰੂਟ ਉਹਦਾ।
ਹਾਂਜੀ
ਹਾਂਜੀ ਹਾਂਜੀ।
ਉਹਦਾ ਖਾਓ।
ਸਰ, ਉਹਨੂੰ ਕੰਡੇ ਹੁੰਦੇ ਆ ਤੇ ਖਾਣਾ ਥੋੜਾ ਜਿਹਾ ਔਖਾ ਆ, ਉਹਨੂੰ ਨਾ ਸਾਫ਼ ਬਹੁਤ ਬਰੀਕ ਬਰੀਕ ਹੁੰਦੇ ਕੰਡੇ ਉਹਦੇ, ਖੁੱਭ
ਹਾਂ,
ਇੱਕ ਰਗੜਨਾ ਪੈਂਦਾ ਜ਼ਮੀਨ ਨਾਲ।
ਜਾਂਦੇ ਆ। ਤੇ ਉਹ ਬਚਪਨ ਚ ਅਸੀਂ ਬਹੁਤ ਖਾਧੀਆਂ।
ਇਹ ਸਾਲਸਾ ਫਾਲਸਾ ਫਾਲਸਾ ਸੀ,
ਮੈਂ ਦੇਖੋ
ਖਾਲਸਾ ਉਧਰ ਹੀ
ਹਾਂ ਫਾਲਸਾ ਵੀ।
ਮੇਰੀ ਬੜੀ ਇੱਛਾ ਸੀ ਇਹਦੇ ਬਾਰੇ ਜਾਣਨ ਦੀ, ਕਿਉਂਕਿ ਮੈਂ ਪਹਾੜਾਂ ਦੇ ਵਿੱਚ ਜਾਂਦੇ ਜਾਂਦੇ ਦੇਖੇ ਇਹ।
ਹਾਂਜੀ
ਇੱਕ ਰੈੱਡ ਕਲਰ, ਪੀਲੇ ਜਿਹੇ ਕਲਰ ਦਾ ਦੇਖਿਆ, ਉਹ ਦੂਜਾ ਸੀਗਾ, ਇਹ ਨਹੀਂ ਸੀ ਛਿੱਤਰਥੋਰ ਨਹੀਂ ਸੀ।
ਹਾਂਜੀ ਹਾਂਜੀ, ਉਹ ਦੂਜੀ ਨੂੰ ਵੀ ਲੱਗਦੀਆਂ ਆ,
ਸਰ, ਉਹ ਦੂਜੀ ਨੂੰ ਵੀ ਲੱਗਦੀ ਆ।
ਹਾਂਜੀ।
ਉਹਦਾ ਵੀ ਟੇਸਟ ਵਧੀਆ ਹੁੰਦਾ, ਮੈਂ ਉਹ ਵੀ
ਅੱਛਾ,
ਸਰ, ਇਹ ਸਪੈਸ਼ਲ ਅਸੀਂ ਕਿਤੇ ਲਿਆ ਕੇ ਲਾਈਆਂ, ਇਹ
ਖਾਧੀਆਂ ਆ।
ਇਹਨੂੰ ਕੀ ਦੁਬਾਰਾ ਦੱਸਿਓ, ਨਾਮ ਦੱਸਿਓ ਕੀ ਕਿਹਾ?
ਹੈ ਨਹੀਂ ਸੀ ਥੋ ਛਿੱਤਰ
ਛਿੱਤਰ ਥੋਰ ਕਹਿੰਦੇ
ਨਹੀਂ, ਛਿੱਤਰਥੋਰ ਤਾਂ ਹੈਗਾ ਹੀ
ਥੋਰ,
ਇਹਨੂੰ, ਇੱਕ ਕੈਕਟਸ ਵੀ ਕਹਿ ਦਿੰਦੇ ਇਹਨੂੰ,
ਦੂਜਾ
ਕੈਕਟਸ ਵੀ ਕਹਿੰਦੇ,
ਗੁੰਮੀਆਂ।
ਗੁੰਮੀਆਂ ਕਹਿੰਦੇ ਇਹਨੂੰ, ਗੁੰਮੀ
ਗੁੰਮੀਆਂ ਜੇ
ਆ, ਉਹ ਵਾਲਾ। ਹਾਂ, ਮੈਂ ਉਹ
ਫਰੂਟ ਲੱਗਦਾ ਇਹਨੂੰ, ਗੁੰਮੀ ਕਹਿੰਦੇ ਆ।
ਇਹਦੇ ਫਰੂਟ ਨੂੰ ਗੁੰਮੀਆਂ ਕਹਿੰਦੇ ਆ ਵੈਸੇ ਛਿੱਤਰ ਥੋਰ।
ਗੁੰਮੀਆਂ।
ਹਾਂਜੀ।
ਹਾਂਜੀ, ਇਹ ਕਾਫੀ ਦੂਰੋਂ ਲਿਆ ਕੇ ਲਾਇਆ, ਹੈ ਨਹੀਂ ਸੀ ਸਾਡੇ ਕੋਲ।
ਵਾਹ ਜੀ ਵਾਹ। ਅੱਛਾ ਜੀ,
ਇੱਧਰ ਥੋੜਾ ਪਾਣੀ ਐਤਕੀ ਕਾਫੀ ਆ ਗਿਆ ਸੀਗਾ, ਪਾਣੀ
ਹਾਂਜੀ
ਇਹ ਤਾਂ ਪਹਾੜਾਂ 'ਚ ਇਹ ਤਾਂ ਕਾਮਨ ਆ, ਮੈਨੂੰ ਬਾਬਾ ਜੀ ਦੱਸਦੇ ਸੀ, ਕਹਿੰਦੇ ਕਾਮਨ ਆ ਇਹ
ਸਰ, ਇਹ
ਇਹ ਸਰ
ਛਿੱਤਰਥੋਰ।
ਅਸੀਂ ਉਧਰੋਂ ਹੀ ਲਿਆ ਕੇ ਲਾਇਆ ਸੀ।
ਪਹਿਲਾਂ ਤਾਂ ਕਾਮਨ ਸੀਗਾ, ਪਰ ਹੁਣ ਅੱਗੇ ਨਾ ਖੇਤਾਂ ਦੀ ਬਾੜ ਹੀ ਤਕਰੀਬਨ ਇਹਦੀ ਹੁੰਦੀ ਸੀਗੀ।
ਇੱਧਰੋਂ ਲਿਆਂਦਾ। ਨਾਰਮਲ ਇੱਧਰ ਹੋਏ ਰੋਡ ਦੇ ਉੱਪਰ ਹੈਗੇ ਆ, ਉੱਥੋਂ ਲਿਆਂਦੇ ਆ।
ਹਾਂਜੀ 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 ਹਾਂਜੀ।
ਖੇਤਾਂ ਦੀਆਂ ਬਾੜਾਂ ਪਹਿਲਾਂ ਹੁੰਦੀਆਂ ਸੀ, ਕਰਦੇ ਸੀ, ਫਿਰ
ਪੁਰਾਣੇ ਸਮਿਆਂ ਦੇ ਵਿੱਚ ਬਾੜ ਇਹਦੀ ਕਰਦੇ ਹੁੰਦੇ ਸੀ।
ਇਹ ਵੀ
ਹੁਣ
ਅੱਛਾ, ਹਾਂਜੀ ਹਾਂਜੀ,
ਲਸੂੜਾ ਜੀ, ਆਪ ਵੀ ਬੜਾ ਲਸੂੜਾ ਹੈ।
ਲੋਕਾਂ ਨੇ ਪੱਟ ਦਿੱਤੇ ਆ ਇਹ।
ਸਹੀ ਕਿਹਾ ਤੁਸੀਂ, ਸਹੀ ਕਿਹਾ।
ਹਾਂ, ਇਹ ਵੀ ਲਸੂੜਾ
ਅੱਛਾ, ਆਹ ਵਾਲਾ, ਹਾਂਜੀ।
ਤੇ ਉਹ ਸਾਈਡ ਸਾਰੀ ਸਾਡੇ ਨਿੰਬੂ ਦੇ ਲੱਗੇ ਹੋਏ ਆ ਪਲਾਂਟਸ।
ਇਹ ਮੈਨੂੰ ਲੱਗਦਾ ਜਿਹੜੀ ਇਹ ਜਗ੍ਹਾ ਆ, ਇਹ ਇੱਥੇ ਪਾਣੀ ਕਾਫੀ ਇਕੱਠਾ ਚੋ ਲੰਘਦਾ
ਹਾਂਜੀ ਸਰ, ਜੋ
ਹਾਂਜੀ, ਪਾਣੀ ਬਹੁਤ ਹੋ ਜਾਂਦਾ,
ਇੱਥੋਂ, ਤੇ ਹੁਣ ਜਦੋਂ ਆਪਣੇ ਪਾਣੀ ਆਇਆ ਤਾਂ ਇੱਥੇ ਜ਼ਰੂਰ ਭਰਿਆ ਹੋਏਗਾ ਪਾਣੀ ਤਾਂ ਮੈਨੂੰ ਲੱਗਦਾ।
ਸਰ, ਹਾਂਜੀ,
ਬਹੁਤ ਭਰਿਆ ਸੀ।
ਹਾਂਜੀ, ਇਹ ਨੀਵੀਂ ਜਿਹੜੀ ਇੰਨੀ ਕੁ ਜਗ੍ਹਾ
ਮੇਰੇ ਕੋਲ ਵੀਡੀਓ ਸਾਰੀਆਂ ਆ।
ਇਹ ਅਸੀਂ ਇਸੇ ਕਰਕੇ ਛੱਡਿਆ ਸੀ ਇੰਨਾ ਏਰੀਆ ਕਿ
ਹੈ, ਇਹਦੇ ਵਿੱਚ ਜ਼ਿਆਦਾ ਇਕੱਠਾ ਹੋ ਜਾਂਦਾ।
ਹਾਂਜੀ ਹਾਂ, ਮੈਂ ਉਹੀ ਕਹਿੰਦਾ ਨਾ, ਇੱਥੇ ਫਿਰ ਕਦੀ ਪ੍ਰੋਬਲਮ ਆ ਸਕਦੀ ਨਾ, ਜੇ ਇਦਾਂ ਦੇ ਪੌਦੇ ਖਰਾਬ ਤਾਂ ਨਹੀਂ ਹੋਣਗੇ ਇੱਥੇ ਪੌਦੇ
ਪਾਣੀ ਜਿਹੜਾ ਨਾ। ਹਾਂ ਸਰ, ਅਸੀਂ ਲਗਾਏ
ਜੀ ਸਰ,
ਬੂਟੇ,
ਹੀ ਉਹ ਆ ਕਿ ਜਿਹਨਾਂ ਨੂੰ
ਲਗਾਈ ਉਸ ਹਿਸਾਬ ਨਾਲ ਕਿ ਜੇ ਜ਼ਿਆਦਾ ਪਾਣੀ ਦੇ ਵਿੱਚ ਬੂਟੇ ਖਰਾਬ ਨਾ ਹੋਣ, ਉਹੀ ਲਗਾਈਏ।
ਤਦ ਵੀ ਉਹ ਸਰਵਾਈਵ ਕਰ ਜਾਣ।
ਹਾਂਜੀ ਹਾਂਜੀ, ਤੇ
ਹਾਂਜੀ
ਚਲੋ ਬਹੁਤ ਸੋਹਣਾ।
ਢਾਲ ਹੀ ਇੱਧਰ ਨੂੰ ਰੱਖੀ ਕਿ ਪਾਣੀ ਸਾਰਾ ਇੱਥੇ ਹੀ ਇਕੱਠਾ ਹੋ ਜਾਵੇ।
ਠੀਕ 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 ਠੀਕ, ਨਹੀਂ ਬਹੁਤ ਸੋਹਣਾ।
ਆ ਜਾਓ ਇੱਧਰ।
ਤੁਸੀਂ ਆਹ ਪੌਦੇ ਬਹੁਤ ਲਾਏ ਆ, ਆਹ ਵਾਲੇ ਬੂਟੇ ਆਹ ਜਿਹੜੇ।
ਸਰ, ਸਾਨੂੰ ਇਹ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਥੋੜਾ ਫਾਇਦਾ ਵੀ ਹੋਵੇ ਨਾ।
ਨਹੀਂ, ਮੈਂ ਇਹਦੀ ਗੱਲ ਕਰਦਾ ਸਿਲਵਰ।
ਸਿਲਵਰ ਕਣਕ ਚੱਪਾ ਨਹੀਂ, ਸਿਲਵਰ, ਸਿਲਵਰ ਸਰ, ਇਹ
ਨਹੀਂ, ਹਾਂਜੀ, ਕੀ ਨਾਮ ਦੱਸੋ ਇਹਦਾ ਦੁਬਾਰਾ? ਆਹ ਵਾਲਾ, ਆਹ
ਇਹ ਕਣਕ ਚੱਪਾ
ਕਣਕ ਚੱਪਾ ਜੀ।
ਕਣਕ ਚੱਪਾ।
ਹਾਂਜੀ,
ਇਹਦਾ ਮੈਨੂੰ ਪਤਾ ਨਹੀਂ ਲੱਗਾ, ਦੁਬਾਰਾ ਦੱਸਿਓ ਕਿ ਇਹਦਾ। ਆਹ ਦੇਖੋ ਕਿੰਨੇ ਸੋਹਣੇ ਨੂੰ ਆਹ,
ਇਹਦੀ ਵੈਲਿਊ ਤੇ
ਇਹਦੀ ਕੋਈ ਵੈਲਿਊ ਪਤਾ ਹੋਵੇ ਕਣਕ ਚੱਪਾ।
ਤਾਂ ਸਾਲ ਹੀ ਹੋ ਗਿਆ।
ਚਲੋ ਕੋਈ ਗੱਲ ਨਹੀਂ, ਪਰ ਇਹ ਪੌਦੇ ਬਹੁਤ ਲਾਏ ਤੁਸੀਂ, ਇਹ ਮੈਂ ਇਹਦੇ ਬਾਰੇ ਪਤਾ ਕਰਾਂਗਾ।
ਇਹਨੂੰ ਫਲਾਵਰ ਆਉਂਦੇ ਆ ਵਾਈਟ ਕਲਰ ਦੇ, ਗੁੱਛਿਆਂ 'ਚ ਫਲਾਵਰ ਲੱਗਦੇ ਆ, ਡੈਕੋਰੇਸ਼ਨ ਲਈ ਵੀ ਠੀਕ ਆ।
ਅੱਛਾ ਜੀ, ਅੱਛਾ ਜੀ। ਮੇਰੇ ਕਿਸੇ ਵੀ ਵਿਊਅਰ ਨੂੰ ਇਹਦੇ ਬਾਰੇ ਪਤਾ ਹੋਵੇ ਕਣਕ ਚੱਪੇ ਬਾਰੇ ਕੀ ਬੈਨੀਫਿਟ ਹੈ ਇਹਦੇ, ਤੇ ਸਾਨੂੰ ਨੌਲੇਜ ਦਿਓ ਬਿਲਕੁਲ ਜੀ।
ਹਾਂ, ਜ਼ਰੂਰ ਸਾਨੂੰ ਨੌਲੇਜ ਦੇਣ।
ਤੇ ਬਹੁਤ ਸੋਹਣੇ ਲੱਗ ਰਹੇ, ਦੇਖੋ ਪੱਤੇ ਕਿੰਨੇ ਵਧੀਆ ਆ, ਬਹੁਤ ਬਹੁਤ ਸਾਰੇ ਲਾਏ ਹੋਏ ਆ ਇੱਥੇ, ਤੇ ਦੱਸਿਓ ਜ਼ਰੂਰ।
ਪਿੱਪਲ ਸੀ ਨਾ ਇੱਥੇ,
ਇਹ ਸਾਰੇ ਡੈਕੋਰੇਸ਼ਨ ਵਾਲੇ ਆ ਜੀ ਤੁਹਾਡੇ ਆਹ ਪੌਦੇ?
ਹਾਂਜੀ, ਇਹ ਸਰ ਡੈਕੋਰੇਸ਼ਨ ਸਮਝ ਲਓ।
ਹਾਂਜੀ ਹਾਂਜੀ,
ਸਾਨੂੰ ਇਹ ਸੀ ਕਿ ਆਉਣ ਵਾਲੇ ਟਾਈਮ 'ਚ ਥੋੜ੍ਹਾ ਫਾਇਦਾ ਵੀ ਹੋਵੇ ਸਾਨੂੰ,
ਸਿਲਵਰ। ਹਾਂਜੀ, ਨਹੀਂ ਨਹੀਂ, ਜ਼ਰੂਰ ਜ਼ਰੂਰ ਜੀ, ਜ਼ਰੂਰ ਜ਼ਰੂਰ, ਬਹੁਤ ਸੋਹਣਾ ਜੀ।
ਤਾਂ ਕਿ ਅਸੀਂ ਹੋਰ ਪਿੰਡ ਦੇ ਵਿੱਚ ਪ੍ਰੋਗਰੈਸ ਕਰ ਸਕੀਏ।
ਹੋਰ ਅੱਗੇ ਜੀ, ਬਿਲਕੁਲ।
ਹਾਂਜੀ,
ਇੱਦਾਂ ਦੇ ਹਾਲਾਤ ਸੀਗੇ ਜੋ JCB ਲਾਈ ਸੀ।
ਇਹ ਭਾਜੀ ਨੂੰ ਸੈਂਡ ਜ਼ਰੂਰ ਕਰ ਦਿਓ।
ਅੱਛਾ, ਇਹ ਮੈਨੂੰ ਸੈਂਡ ਕਰ ਦਿਓ ਤੁਸੀਂ।
ਇਹ
ਅੱਛਾ,
ਠੀਕ ਹੈ।
ਸਰ 15-15 ਫੁੱਟ ਡੂੰਘੇ ਟੋਏ ਸੀ ਤੇ ਬਹੁਤ ਜ਼ਿਆਦਾ ਮੀਨਜ਼ JCB ਲਗਾ ਕੇ।
ਬਹੁਤ ਜੀ ਤੁਹਾਡੀ ਮੈਂ ਐਪਰੀਸ਼ੀਏਟ ਕਰਦਾ, ਜਿਹੜਾ ਵੀ ਵੀਡੀਓ ਦੇਖੇਗਾ ਜ਼ਰੂਰ ਐਪਰੀਸ਼ੀਏਟ ਹੀ ਕਰੇਗਾ ਇੰਨੀ ਐਫਰਟ ਤੁਹਾਡੀ। ਅੱਜ ਕੱਲ੍ਹ ਦੇ ਟਾਈਮ 'ਚ ਮਤਲਬ ਉਹਦਾ ਕਾਰਨ ਕਿ ਕੋਈ ਧਿਆਨ ਨਹੀਂ ਦਿੰਦਾ।
ਹਾਂਜੀ,
ਮੈਨੂੰ ਬਹੁਤ ਬਹੁਤ ਹੀ ਰੇਅਰ ਬੰਦੇ ਮਿਲੇ ਆ ਇਹਨਾਂ ਬੂਟਿਆਂ ਦਾ ਧਿਆਨ ਰੱਖਣ ਵਾਲੇ ਜਾਂ ਕੁਛ ਲਗਾਉਣ ਵਾਲੇ।
ਭਾਜੀ ਇਹ ਕੰਮ ਜਿਹੜਾ ਹੈ ਨਾ, ਇਹ ਜੇ ਤਾਂ ਅਸੀਂ ਸੋਚਾਂਗੇ ਕਿ ਪਿੰਡ ਦੇ ਸਾਰੇ ਸਾਥ ਦੇਣ, ਪਿੰਡ ਦੇ ਸਾਰਿਆਂ ਨੇ
ਹਾਂਜੀ,
ਫੇਰ ਨਹੀਂ ਹੁੰਦਾ ਸਰ, ਪਹਿਲ ਕਰਾਂਗੇ,
ਸਾਥ ਨਹੀਂ ਦੇਣਾ, ਫਿਰ ਇਹ ਕੰਮ ਹੋਣਾ ਨਹੀਂ ਆ। ਪਹਿਲ ਸਾਨੂੰ 5, 7, 10, 15 ਜਣਿਆਂ ਨੇ ਰਲ ਕੇ ਕਰਦੇ ਹੋ, ਹੌਲੀ ਹੌਲੀ ਕੰਮ ਹੋ ਹੀ ਜਾਂਦਾ ਆ। ਜੇ ਅਸੀਂ ਸੋਚੀਏ ਕਿ ਸਾਰੇ ਇਕੱਠੇ ਹੋਵਾਂਗੇ, ਸਾਰੇ ਨਹੀਂ ਇਕੱਠੇ ਹੁੰਦੇ।
ਨਹੀਂ ਨਹੀਂ, ਕਦੀ ਵੀ ਨਹੀਂ, ਕਦੀ ਵੀ ਨਹੀਂ, ਕਦੀ ਵੀ ਨਹੀਂ।
ਉਹ ਤਲਾਬ ਦਾ ਪ੍ਰੋਗਰਾਮ ਬਣਾ ਰਹੇ ਇੱਦਾਂ ਹੀ।
ਹਾਂ, ਹਾਂਜੀ ਹਾਂਜੀ, ਦੇਖੋ।
ਪਹਿਲੇ ਇੱਧਰ ਤਿਆਰੀ ਕੀਤੀ, ਮੋਮ ਜਾਮਾ ਪਾਇਆ ਹੈਗਾ, ਮੋਮ ਜਾਮਾ ਕਾਮਯਾਬ ਨਹੀਂ ਹੋਇਆ ਸੀ, ਫਿਰ ਅਸੀਂ ਪੱਕਾ ਕਰਾਂਗੇ।
ਅੱਛਾ ਜੀ,
ਪੱਕਾ ਕਰਾਂਗੇ ਹੁਣ।
ਨਹੀਂ ਚਲੋ ਬਹੁਤ ਵਧੀਆ ਜੀ, ਬਹੁਤ ਸੋਹਣਾ।
ਹਾਂਜੀ
ਅੱਛਾ, ਇੱਥੇ ਤੁਸੀਂ ਫਿਰ ਮਿੱਟੀ ਪਾਈ ਹੋਰ ਲਿਆ ਕੇ ਬਾਹਰੋਂ, ਹੈ ਨਾ?
ਨਹੀਂ ਨਹੀਂ ਨਹੀਂ, ਮਿੱਟੀ ਨਹੀਂ ਬਈ,
ਨਹੀਂ, ਇੱਥੋਂ ਹੀ ਮਤਲਬ
ਇੱਥੋਂ ਹੀ ਇਕੱਠੀ, ਇੱਥੋਂ ਹੀ ਕੀਤਾ?
ਉੱਚੀ ਨੀਵੀਂ।
ਕਾਫੀ ਉੱਚੀ ਜਗ੍ਹਾ ਸੀ ਕਿਤੇ, ਉਹ 15 ਫੁੱਟ ਟੋਏ ਸੀ,
ਵਿੱਚ ਉੱਚੀ ਵੀ ਸੀ, ਕਿਤੇ ਟੋਏ ਸੀ, ਫਿਰ
ਅੱਛਾ ਜੀ,
ਉਹਨੂੰ ਲੈਵਲ ਕਰਵਾਇਆ ਸਾਰਾ।
ਇਹ ਸਾਰਾ ਲੈਵਲ ਕਰਵਾ ਕੇ ਤਾਂ ਇੱਕੋ ਜਿਹਾ ਕਰ ਦਿੱਤਾ, ਫਿਰ ਲਗਾਏ
ਹਾਂਜੀ,
ਠੀਕ ਠੀਕ ਠੀਕ
ਬੂਟੇ। ਤੇ ਕੁਛ ਅਸੀਂ ਥੋੜਾ ਜਿਹਾ ਇਹਨੂੰ ਜ਼ਿਆਦਾ ਤਾਂ ਨਹੀਂ ਕੀਤਾ ਸੀ ਕਿ ਨੈਚੁਰਲ ਜੰਗਲ ਹੀ ਲੱਗਣਾ ਚਾਹੀਦਾ ਆ, ਜਦੋਂ ਵੱਡਾ ਹੋ ਜਾਏਗਾ ਤੇ ਸੰਘਣਾ ਵੀ ਉਸ ਹਿਸਾਬ ਨਾਲ ਲੱਗੇ ਕਿ ਇਹ ਨੈਚੁਰਲ ਹੀ ਹੈ।
ਠੀਕ ਹੈ ਜੀ। ਨਹੀਂ ਨਹੀਂ, ਬਹੁਤ ਸੋਹਣਾ ਜੀ, ਬਹੁਤ ਸੋਹਣਾ, ਬਹੁਤ ਵਧੀਆ।
ਹਾਂਜੀ,
ਸਰ ਇਹ
ਇਹ ਸਰ ਰਸਤਾ ਬਣਾਇਆ ਸੀ ਸਿੱਧਾ, ਇੱਥੇ ਸਿਟਿੰਗ ਸਿਸਟਮ ਆ।
ਹਾਂਜੀ ਹਾਂਜੀ, ਵਾਹ ਕਿਆ ਬਾਤ ਆ ਜੀ। ਇੱਧਰੋਂ ਜਿੱਥੋਂ ਆਪਾਂ ਆਏ ਆ, ਲਸੂੜੀ ਦੇ ਕੋਲੋਂ ਆਏ ਆ।
ਤੇ ਇਹ ਹਾਂਜੀ ਹਾਂਜੀ, ਇਹ ਦੋਨੇ ਸਾਈਡ ਤੇ ਅਮਲਤਾਸ ਦੇ ਪਲਾਂਟਸ ਆ, ਇੱਧਰ ਗੁਲਮੋਹਰ ਦੇ ਲਗਾਏ ਹੋਏ ਆ ਕਿ ਆਉਣ ਵਾਲੇ ਟਾਈਮ 'ਚ ਫਲਾਵਰਸ ਜਦੋਂ ਲੱਗਣਗੇ।
ਅੱਛਾ ਜੀ, ਵਾਹ ਜੀ ਵਾਹ।
ਸਭ ਤੋਂ ਠੰਡਾ ਏਰੀਆ ਇਹਨੂੰ ਮੰਨਿਆ ਜਾਂਦਾ, ਇਹ ਜਗ੍ਹਾ ਨੂੰ।
ਅੱਛਾ, ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, ਆਹ ਹੁਣ ਮੈਨੂੰ ਦੱਸਿਆ ਸੀ ਤੁਸੀਂ ਅਮਲਤਾਸ।
ਗਰਮੀਆਂ ਦੇ ਵਿੱਚ ਇਹ ਏਰੀਆ ਠੰਡਾ ਹੁੰਦਾ।
ਹਾਂਜੀ ਹਾਂਜੀ,
ਹਾਂਜੀ, ਇਹਨੂੰ ਗੋਲਡਨ ਸ਼ਾਵਰ ਵੀ ਕਹਿੰਦੇ ਆ, ਅਮਲਤਾਸ ਪੰਜਾਬੀ 'ਚ ਕਹਿੰਦੇ ਆ।
ਅੱਛਾ ਜੀ, ਇਹ ਸਜਾਵਟ ਲਈ ਆ ਕਿ ਕੁਝ
ਹਾਂਜੀ, ਸਜਾਵਟ ਲਈ
ਸਜਾਵਟ ਲਈ ਹੈ,
ਬੈਨੀਫੀਸ਼ੀਅਲ ਵੀ?
ਇਹਨੂੰ
ਫਲੀਆਂ ਲੱਗਦੀਆਂ, ਮੈਡੀਕਲ।
ਸਾਰੇ ਕੁਛ ਬੂਟੇ ਅਸੀਂ ਇਸ ਕਰਕੇ ਲਗਾਏ ਸੀਗੇ ਕਿ ਪੰਛੀ ਜਿੱਦਾਂ ਆਪਣੇ ਆਲਣੇ ਵੀ ਬਣਾ ਲੈਣ
ਫੁੱਲ ਲੱਗਦੇ ਆ।
ਹਾਂਜੀ,
ਹਾਂ
ਤੇ ਉਸ ਦੇ ਹਿਸਾਬ ਨਾਲ ਤੇ ਸੋਹਣਾ ਵੀ ਲੱਗੇ, ਪੰਛੀਆਂ ਨੂੰ ਛਾਂਦਾਰ ਹੋਵੇ, ਤੇ ਉਹਦੇ ਕਰਕੇ ਲਗਾਏ ਸੀ ਕੁਛ ਬੂਟੇ ਅਸੀਂ।
ਠੀਕ ਆ। ਨਹੀਂ ਨਹੀਂ, ਬਹੁਤ ਸੋਹਣਾ ਜੀ। ਤੇ ਆਹ ਵਾਲਾ ਕਿਹੜਾ ਕਹਿੰਦੇ ਤੁਸੀਂ, ਅਮਲਤਾਸ ਦੂਜਾ?
ਸਰ, ਇਹ ਅਮਲਤਾਸ, ਇਹ ਗੁਲਮੋਹਰ ਦੇ ਆ।
ਗੁਲਮੋਹਰ, ਸੌਰੀ।
ਹਾਂਜੀ, ਇਹ ਵੀ ਸਜਾਵਟ ਲਈ ਆ ਜੀ।
ਇਹ ਵੀ ਸਜਾਵਟ ਲਈ ਆ?
ਇਹਨੂੰ
ਇਹ ਹਜੇ
ਆਉਣ ਵਾਲੇ ਟਾਈਮ
ਰੈੱਡ ਕਲਰ ਦੇ ਫਲਾਵਰ ਲੱਗਦੇ ਵੱਡਾ ਹੋ ਕੇ, ਹੁਣ ਤੇ ਥੋੜਾ ਜਿਹਾ ਕੋਰੇ ਨਾਲ।
ਠੀਕ ਆ ਜੀ, ਠੀਕ ਆ। ਨਹੀਂ, ਉਹ ਹੈ ਕਾਫੀ। ਮੈਂ ਪਿੱਛੇ ਜੇ ਦੇਖਿਆ ਆਪਣੇ ਜੋ ਸੁਹਾਂਜਣਾ ਦਾ ਬੂਟਾ ਸੀ ਨਾ,
ਹਾਂਜੀ
ਹਾਂਜੀ,
ਹਾਂਜੀ ਸਰ, ਕਾਫੀ ਸਾਰੇ ਝੜ ਗਏ ਆ।
ਉਹਦੇ ਪੱਤੇ ਨਾ ਸੜ ਗਏ ਜਦੋਂ ਕੋਰਾ ਪਿਆ ਪਿੱਛੇ, ਠੰਡ ਬਹੁਤ ਪਈ।
ਉਹ ਭਾਜੀ ਜਿਹੜਾ ਇਹ ਸੁਹਾਂਜਣਾ ਦਾ ਜਿਹੜੇ ਹੈਗੇ ਨਾ ਬੂਟੇ, ਇਹਨਾਂ ਦੇ ਜਿਹੜੇ ਪੱਤੇ ਆ ਉਹ ਤਕਰੀਬਨ ਸਰਦੀਆਂ ਦੇ ਵਿੱਚ ਝੜ ਜਾਂਦੇ, ਪੂਰੀਆਂ
ਹਾਂਜੀ
ਝੜ ਜਾਂਦੇ ਆ।
ਗਰਮੀਆਂ ਰਹਿੰਦੇ ਆ।
ਜੀ,
ਸਰਦੀਆਂ ਦੇ 3 ਕੁ ਮਹੀਨੇ ਜਦੋਂ ਜ਼ਿਆਦਾ ਠੰਡ ਹੁੰਦੀ ਹੈ ਝੜ ਜਾਂਦੇ ਆ।
ਡਾਕਟਰ ਸਾਹਿਬ ਦੀ ਟੀਮ ਆਈ ਸੀਗੀ ਇਹ ਤੱਖਣੀ ਤੋਂ, ਇਹ ਟੀਚਰ ਸੀਗੇ, ਸਰਪੰਚ ਸੀਗੇ ਤੇ ਆਪਣੇ ਡਾਕਟਰ ਸਾਹਿਬ ਸੀਗੇ, ਵਿਜ਼ਿਟ ਕਰਕੇ ਗਏ।
ਵਾਹ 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 ਵਾਹ, ਕਿਆ ਬਾਤ ਆ। ਅੱਛਾ, ਮੈਂ 3-4 ਵਾਰੀ ਮਿਲਿਆ ਸਰ ਹੁਣਾਂ ਨੂੰ, ਚੰਗੀਆਂ ਵੀਡੀਓ ਬਣਾਈਆਂ ਉਹਨਾਂ ਨਾਲ, ਹਜੇ ਕੁਝ ਪਈਆਂ ਪਾਈਆਂ ਨਹੀਂ ਹਜੇ ਤੱਕ।
ਹਾਂਜੀ, ਉਹ ਵੀ ਸਾਨੂੰ ਦੱਸਦੇ ਰਹੇ ਕਿ ਤੁਸੀਂ ਇਹ ਬੂਟੇ ਇੱਥੋਂ ਮਿਲ ਜਾਣੇ ਆ ਤਾਂ ਤੁਸੀਂ ਉੱਥੋਂ
ਹਾਂਜੀ। ਅੱਛਾ,
ਇਸੇ ਦਰਖਤ ਤੋਂ
ਜਾ ਕੇ ਲਿਓ ਬੂਟੇ।
ਨਹੀਂ ਬਹੁਤ ਸੋਹਣਾ, ਬਹੁਤ ਨੌਲੇਜ ਆ ਜੀ, ਬਹੁਤ ਨੌਲੇਜ ਆ।
ਹਾਂਜੀ, ਉਹਨਾਂ ਨੂੰ ਬਹੁਤ ਜ਼ਿਆਦਾ ਨੌਲੇਜ ਆ।
ਹਾਂਜੀ ਹਾਂਜੀ। ਅੱਛਾ ਜੀ, ਤੇ ਇਹ ਰਸਤਾ ਜਿੱਦਾਂ ਸਿੱਧਾ, ਇਹ ਬੇਰੀ ਆ ਜੀ ਅੱਗੇ?
ਹਾਂਜੀ, ਇਹ ਜੀ ਉਹੀ ਕਤਸੂਰੇ ਦਾ ਪਲਾਂਟ ਆ, ਪਹਿਲਾਂ
ਉਹੀ
ਅੱਛਾ, ਕਤਸੂਰਾ ਇਹ।
ਲੱਗਾ ਹੋਇਆ। ਹਾਂਜੀ,
ਅੱਛਾ ਜੀ,
ਇਹ ਬਹੁਤ ਪੁਰਾਣਾ ਆ।
ਇਹ ਬਹੁਤ ਪੁਰਾਣਾ ਆ।
ਆਹ ਉਹੀ ਲੱਗਦਾ, ਇਹ ਲੱਗਦਾ ਉਹਦਾ ਥੋੜਾ ਬੇਰੀ ਵਾਂਗੂ ਹੈ ਨਾ।
ਹਾਂਜੀ,
ਹਾਂਜੀ ਸਰ, ਨਾਲ ਬੇਰੀ ਵੀ ਆ।
ਬੇਰੀ ਵੀ ਹੈਗੀ, ਨਾਲੇ ਬੇਰੀ ਵੀ ਨਾਲ ਹੀ ਆ।
ਉਹ ਅੱਛਾ, ਲੈ।
ਹਾਂਜੀ, ਆਹ ਪਰਲੀ ਸਾਈਡ ਤੇ ਬੇਰੀ ਆ, ਇਹ ਕਤਸੂਰੇ ਦਾ ਪਲਾਂਟ।
ਅੱਛਾ ਜੀ, ਅੱਛਾ ਅੱਛਾ, ਉਹ ਪਰੇ ਆ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਸਰ ਕਿੱਦਾਂ ਪਾਣੀ ਆ ਗਿਆ ਹੈਗਾ ਨਾ, ਆ ਦੇਖੋ ਵੀਡੀਓ ਬਣਾਈ ਸੀ ਮੈਂ ਉਸ ਸਮੇਂ ਦੀ, ਪਾਣੀ ਇੱਦਾਂ ਭਰ ਗਿਆ ਹੈਗਾ।
ਅੱਛਾ ਜੀ, ਚਲੋ ਦੱਸੋ ਹੈ।
ਹਾਂਜੀ,
ਨਹੀਂ, ਇਹ ਹੈ, ਨਹੀਂ ਨਹੀਂ,
ਅੰਜੀਰ ਇਹ ਇੱਕੋ ਇੱਕ ਬੂਟਾ ਜੀ ਇੱਥੇ
ਦੋ ਤਿੰਨ ਹੋਰ ਲਾਏ ਬੂਟੇ ਆ, ਫਲ ਵੀ ਆਇਆ,
ਹੋਰ ਵੀ ਹੈਗੇ ਆ ਵਿੱਚ।
ਆ ਗਿਆ। ਹਾਂਜੀ ਹਾਂਜੀ।
ਪਹਿਲੇ ਵੀ ਫਲ ਆਏ ਸੀਗੇ।
ਤਿੰਨ ਪਲਾਂਟਸ ਲਗਾਏ ਸੀ, ਹੁਣ ਪਤਾ ਨਹੀਂ ਕਿ ਬਚੇ ਕਿੰਨੇ ਆ।
ਪਰ ਇਹ ਸਾਡੇ ਕਾਮਯਾਬ ਆ ਅੰਜੀਰ ਇਹ, ਤੁਸੀਂ ਜਿੱਥੋਂ ਲਿਆਂਦਾ ਉਹਨਾਂ ਨੂੰ ਪੁੱਛਿਆ?
ਹਾਂਜੀ ਹਾਂਜੀ,
ਸਰ
ਮਤਲਬ ਅੰਜੀਰ ਹੋ ਜਾਂਦੀ ਆ ਸਾਡੇ
ਹੋ ਜਾਂਦੀ ਜੀ, ਮੈਂ ਤਾਂ ਗਮਲੇ 'ਚ ਲਾਈ ਘਰ।
ਹੋ ਜਾਏਗੀ, ਹੁਣ ਫਰੂਟ ਲੱਗਣਗੇ ਫਿਰ ਪਤਾ ਲੱਗੂ।
ਨਹੀਂ ਨਹੀਂ, ਇਹਦੇ ਵਿੱਚ ਤਿੰਨ ਚਾਰ ਪੀਸ ਖਾਦੇ ਸੀਗੇ ਨਰੇਗਾ ਨੇ, ਮੈਂ ਵੀ ਖੁਦ
ਜੀ?
ਹਾਂ, ਪਿਛਲੇ ਵੱਡੇ ਹੋ ਗਏ ਸੀਗੇ।
ਖਾਦੇ ਸੀਗੇ।
ਅੱਛਾ,
ਹਾਂਜੀ, ਪੱਕੇ ਉਹ ਲਾਏ ਸੀ ਅਸੀਂ।
ਹਾਂਜੀ, ਪੱਕੇ ਹੋ ਸੀਗੇ ਤੇ ਖਾਦੇ ਸੀ।
ਕਿਉਂਕਿ ਮੈਂ ਨਾ ਇੱਕ ਘਰ ਦੇ ਵਿੱਚ ਆਪਣੇ ਲਾਈ ਸੀ ਉਹ ਇਲਾਇਚੀ, ਉਹ ਬਾਬਾ ਜੀ ਨੇ ਵੀ ਲਾਈ ਉੱਥੇ।
ਹਾਂਜੀ, ਠੀਕ।
ਮੈਂ ਸਾਡੇ ਫੁੱਲ ਆਏ, ਉਹ ਝੜ ਗਏ, ਕੁਝ ਵੀ ਨਹੀਂ ਹੋਇਆ ਫੁੱਲਾਂ ਨੂੰ।
ਸਰ ਉਹ ਲੇਟ, ਨਹੀਂ ਨਹੀਂ, ਉਹ
ਉਹ ਕਹਿੰਦੇ ਆਉਂਦੀ ਨਹੀਂ, ਕਹਿੰਦੇ ਹੁੰਦੀ ਨਹੀਂ।
ਨਹੀਂ ਆਉਂਦੀ ਨਹੀਂ, ਤਲਵਾੜੇ ਵੀ ਲੱਗੀ ਆ, ਫੁੱਲ ਹੀ
ਬਹੁਤ ਲੇਟ ਆਉਂਦੇ।
3 ਸਾਲ
ਆਉਂਦੇ ਆ।
ਹਾਂ,
ਤਲਵਾੜੇ ਮੈਂ ਗਿਆ ਸੀਗਾ।
ਫੁੱਲ ਅਸੀਂ ਵੀ ਲਗਾਈ ਸੀਗੀ, ਫਿਰ ਕਰ ਦਿੱਤੀ, ਪੱਟਤੀ ਅਸੀਂ।
ਜੀ, ਮੈਂ ਕਿਹਾ 3 ਸਾਲ ਬਾਅਦ ਫੁੱਲ ਆਏ ਆ।
ਹਾਂਜੀ, ਤੇ ਸਰ ਕਿਸੇ ਨੇ ਮੈਨੂੰ ਕਿਹਾ ਸੀਗਾ ਕਿ ਕੋਈ ਗੱਲ ਨਹੀਂ, ਜਿਹੜੇ ਪੱਤੇ ਹੁੰਦੇ ਨਾ ਤੁਸੀਂ ਉਹ ਵੀ ਉਹਨਾਂ ਦੇ ਚਾਹ 'ਚ ਪਾ ਸਕਦੇ
ਅੱਛਾ ਜੀ।
ਬਸ
ਆ, ਕਿ ਉਹੀ ਉਹਨਾਂ ਨੇ ਦੇਣਾ ਫਾਇਦਾ ਜਿਹੜਾ ਇਲਾਇਚੀ ਦਾ ਆ।
ਇਹੀ ਗੱਲ ਮੈਨੂੰ ਬਜ਼ੁਰਗਾਂ ਨੇ ਵੀ ਦੱਸੀ, ਕਹਿੰਦੇ ਇਹਦੇ ਪੱਤੇ ਤੋੜ ਕੇ ਰੱਖ ਲਓ, ਉਹ ਥੱਲੇ ਤੋਂ ਥੱਲੇ ਵੱਢ ਦਿਓ, ਫੇਰ ਆ ਜਾਣੇ ਪੱਤੇ, ਉਹ ਜ਼ਰੂਰ ਵਰਤੋ, ਚਾਹ 'ਚ ਪਾ ਕੇ ਪੀਓ, ਬਹੁਤ ਬੈਨੀਫੀਸ਼ੀਅਲ ਆ ਜੀ।
ਹਾਂਜੀ ਹਾਂਜੀ ਹਾਂਜੀ, ਪੁੰਗਰ ਜਾਂਦੇ ਆ। ਹਾਂਜੀ ਹਾਂਜੀ, ਜਿੱਦਾਂ ਲੈਮਨ ਗ੍ਰਾਸ ਦੇ ਆ ਪੱਤੇ ਪੈਂਦੇ ਆ, ਉਹਦਾ ਵੀ ਬਹੁਤ ਫਾਇਦਾ ਹੈ, ਤੇ ਇੱਦਾਂ ਹੀ ਇਲਾਇਚੀ ਦੇ ਵੀ ਪੈ ਜਾਂਦੇ ਆ।
ਜੀ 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 ਜੀ।
ਸਰ ਆਂਵਲੇ ਦੇ ਪਲਾਂਟ ਵੀ ਹੈਗੇ ਆ ਸਾਡੇ ਕਾਫੀ।
ਚਲੋ
ਆਮਲੇ ਸਾਡੇ ਬਹੁਤ ਆ, ਸਾਡੇ ਕੋਲ ਬਹੁਤ ਜ਼ਿਆਦਾ ਆਮਲਾ।
ਬਹੁਤ ਵਧੀਆ ਜੀ। ਸੁਹਾਂਜਣਾ ਹੋ ਗਿਆ ਤਾਂ
ਹਾਂਜੀ,
ਸੁਹਾਂਜਣੇ ਦੇ ਤਾਂ ਤਕਰੀਬਨ ਤਕਰੀਬਨ ਅਸੀਂ 300 ਜਾਂ 400 ਬੂਟੇ ਲਾਏ ਸੀ,
ਇਹ ਸਾਰੇ ਲੰਬੇ ਲੰਬੇ ਸੁਹਾਂਜਣਾ ਹੈ ਜੀ। ਆਹ ਤੇ
ਕਿਉਂਕਿ ਇਹ ਸੁਹਾਂਜਣਾ ਜਿਹੜੀਆਂ ਨਾ ਉਹਨਾਂ ਦਾ ਫਾਇਦਾ ਬਹੁਤ ਆ,
ਜਿਹਦੇ ਵਿੱਚੋਂ ਥੋੜੇ। ਹਾਂ ਹਾਂ,
ਬਹੁਤ ਹੈ ਜੀ, ਬਹੁਤ ਆ।
ਤੇ ਉਹਦੇ ਕਰਕੇ ਅਸੀਂ ਜ਼ਿਆਦਾ ਲਗਾਏ ਸੀਗੇ। ਆਉਣ ਵਾਲੇ ਪੂਰਾ ਪੂਰਾ ਪਿੰਡ ਹੀ ਜਿਹੜਾ ਆ ਉਹ ਤੋੜ ਕੇ ਖਾਵੇ ਪੱਤੇ, ਤਾਂ ਮੁੱਕਣ ਨਾ ਉਹ।
ਨਾ ਮੁੱਕਣ, ਸਹੀ ਗੱਲ ਹੈ ਜੀ।
ਸੁਹਾਂਜਣਾ ਦਾ ਇਹ ਫਾਇਦਾ ਹੁੰਦਾ ਕਿ ਨਾਮ 40 ਮੀਟਰ ਲਾਗੇ ਸ਼ੁੱਧ ਹਵਾ ਦਿੰਦਾ।
ਜੀ ਨਹੀਂ ਉਹ ਵੀ ਹੈ।
ਹਾਂਜੀ,
ਇਦਾਂ ਹੀ ਤੁਹਾਡਾ ਪਰਜਾਤ, ਗੁੱਲਰ, ਇਹ ਸਾਰੇ
ਹਾਂਜੀ
ਹਾਂਜੀ ਸਰ, ਗੁੱਲਰ ਵੀ ਹੈ।
ਬੂਟਿਆਂ ਦੀ ਮਤਲਬ ਥੱਲੇ ਬਹਿਣਾ ਹੀ ਬਹੁਤ ਵੱਡੀ ਗੱਲ ਆ, ਬੈਨੀਫੀਸ਼ੀਅਲ ਆ।
ਹਾਂਜੀ,
ਹਾਂਜੀ,
ਉਹ ਤਾਂ ਪਤਾ ਨਹੀਂ।
ਚਲੋ ਆਪਾਂ ਰੱਖਾਂਗੇ, ਕੰਟੀਨਿਊ ਕਰਾਂਗੇ ਇਹਨੂੰ, ਹੋਰ ਆ ਕੇ ਜਾਣਾਗਾ ਮੈਂ ਕਿਸੇ ਦਿਨ ਨਾ ਤੁਹਾਨੂੰ। ਆਹ ਕਾਹਦਾ ਜੀ? ਆਹ ਵਾਲਾ, ਆਹ ਵਾਲਾ।
ਇਹ
ਇਹ ਕਨੇਰ, ਕਨੇਰ ਆ ਜੀ।
ਅੱਛਾ ਜੀ, ਕਨੇਰ। ਓਕੇ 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 ਓਕੇ।
ਹਾਂਜੀ
ਇਹਦਾ ਕੀ ਹੈ ਜੀ ਵੈਲਿਊ?
ਸਰ, ਵੈਲਿਊ ਤਾਂ ਹੋਣੀ ਹੈ, ਵੈਸੇ ਮੇਰੇ ਨੌਲੇਜ ਵਿੱਚ ਨਹੀਂ ਹੈ।
ਮੈਂ ਪਤਾ ਨਹੀਂ ਕਿੱਥੇ ਸੁਣਿਆ ਸੀ ਕਨੇਰ ਬਾਰੇ। ਹਾਂਜੀ ਹਾਂ, ਨਹੀਂ ਚਲੋ
ਹਾਂਜੀ,
ਇਹ ਵੀ ਹੁਣ ਲਿਖ ਕੇ ਰੱਖਣੀਆਂ ਪੈਣੀਆਂ, ਜਦ ਭੁੱਲ ਜਾਂਦਾ ਹੈ।
ਪੀਲੇ ਰੰਗ ਦਾ ਫੁੱਲ ਆਉਂਦਾ।
ਠੀਕ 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 ਠੀਕ।
ਕਾਫੀ ਜਿਹੜੇ ਸਾਡੇ ਪੁਰਾਣੇ ਵੈਦ ਆ, ਉਹ ਦੇਸੀ ਚੀਜ਼ਾਂ ਨਾਲ ਇਲਾਜ ਕਰਦੇ ਸੀ, ਜੜੀਆਂ ਬੂਟੀਆਂ ਨਾਲ।
ਹਾਂਜੀ ਹਾਂਜੀ ਹਾਂਜੀ,
ਸਾਨੂੰ ਉੱਧਰ ਨੂੰ ਹੀ ਜਾਣਾ ਚਾਹੀਦਾ ਆ।
ਚਾਹੀਦਾ
ਇਹ ਐਲੋਪੈਥੀ ਤਾਂ ਫਾਇਦੇ ਨਾਲੋਂ ਜ਼ਿਆਦਾ ਨੁਕਸਾਨ ਕਰਦੀ ਆ।
ਕਰਦੀ ਹੈ ਜੀ, ਕਰਦੀ ਹੈ ਜੀ, ਕੋਈ ਨਹੀਂ।
ਹਾਂਜੀ।
ਉਹ ਕਿਤੇ ਵੈਸੇ ਤਾਂ ਇਦਾਂ ਦੀ ਜੇ ਆਪਾਂ ਇਹਨਾਂ ਨੂੰ ਪ੍ਰੋਪਰ ਯੂਜ਼ ਕਰਾਂਗੇ ਤਾਂ ਉਸ ਨੌਬਤ ਹੀ ਨਹੀਂ ਆਏਗੀ ਉੱਥੇ ਜਾਣ ਦੀ
ਹਾਂਜੀ।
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 ਐਲੋਪੈਥੀ ਵੱਲ। ਪਰ ਚਲੋ ਹੁਣ ਇਦਾਂ ਸਮਾਂ ਇਦਾਂ ਦਾ, ਕਈ ਵਾਰੀ ਆਪਾਂ ਫਸੇ ਹੁੰਨੇ ਤਾਂ ਸਾਨੂੰ ਜਾਣਾ ਹੀ ਪੈਂਦਾ ਉੱਧਰ।
ਹਾਂਜੀ।
ਜਾਣਾ ਹੀ ਪੈਂਦਾ ਛੇਤੀ।
ਹਾਂਜੀ, ਅਸੀਂ ਕਹਿੰਦੇ ਕਿ ਛੇਤੀ ਐਮਰਜੈਂਸੀ ਸਾਨੂੰ ਹੁਣ ਜਾਣਾ
ਹਾਂਜੀ,
ਹਾਂਜੀ।
ਪੈਂਦਾ ਆ।
ਕਿਉਂਕਿ ਆਪਾਂ ਮਿਕਸ ਕਰਦੇ ਨੇ ਨਾ ਚੀਜ਼ਾਂ ਨੂੰ, ਇੱਕ ਪਿੱਛੇ ਨਹੀਂ ਰਹਿੰਦੇ।
ਹਾਂਜੀ।
ਚਲੋ ਆ ਜਾਓ ਜੀ।
ਅਸੀਂ ਇਸ ਜੰਗਲ ਦਾ ਨਾਂ ਦਿੱਤਾ ਹੈਗਾ ਏਕਤਾ ਤੇ ਭਾਈਚਾਰਾ ਦਾ ਜੰਗਲ।
ਹਾਂਜੀ, ਅੱਛਾ ਜੀ, ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਵਧੀਆ।
ਹਾਂਜੀ
ਏਕਤਾ ਤੇ ਭਾਈਚਾਰਾ ਜੰਗਲ।
ਹਾਂਜੀ, ਇਹ ਸਾਨੂੰ ਸਰ ਨੇ ਹੀ ਦਿੱਤਾ ਸੀਗਾ,
ਹਾਂਜੀ ਹਾਂਜੀ।
ਨਹੀਂ ਬਹੁਤ ਸੋਹਣਾ ਜੀ, ਬਹੁਤ ਸੋਹਣਾ। ਲੈ ਦੱਸੋ।
ਸੁਜੈਸਟ ਕੀਤਾ ਸੀ ਕਿ ਤੁਸੀਂ ਇਹ ਨਾ ਰੱਖੋ।
ਨਹੀਂ ਬਹੁਤ ਸੋਹਣਾ, ਵਧੀਆ।
ਸਰ ਉਹਨਾਂ ਨੇ ਸਾਡੀ ਕਾਫੀ ਮਦਦ ਕੀਤੀ ਆ, ਹਰ ਵੇਲੇ ਨਾਲ ਜੁੜੇ ਰਹਿੰਦੇ, ਫੋਨ ਆਉਂਦਾ ਜਾਂਦਾ ਰਹਿੰਦਾ ਆ।
ਲੈ ਬਹੁਤ ਵਧੀਆ ਜੀ, ਬਹੁਤ ਵਧੀਆ।
ਫਾਲਸਾ ਸਰ,
ਫਾਲਸਾ।
ਇਹ ਨਹੀਂ ਮੈਨੂੰ ਪਤਾ ਕੀ ਚੀਜ਼ ਹੈ।
ਇਹ ਵੀ ਫਰੂਟ ਜਿੱਦਾਂ ਕਿਸੇ ਦਾ ਬਲੱਡ 'ਚ ਕਮੀ ਆ,
ਫਲ ਪੁਰਾਣਾ।
ਅੱਛਾ ਜੀ, ਫਲਸਾ।
ਇਹਦਾ ਫਲ ਖਾਓ। ਹਾਂਜੀ, ਫਾਲਸਾ
ਅੱਛਾ ਜੀ,
ਹਾਂਜੀ, ਇਹ ਵੀ ਪੁਰਾਣਾ ਫਰੂਟ ਆ, ਇਹ ਸਾਡਾ ਪੁਰਾਤਨ ਜਿਹੜਾ ਆ
ਪੁਰਾਣਾ ਫਰੂਟ ਆ ਜੀ ਇਹ ਵੀ।
ਅੱਛਾ ਜੀ,
ਹਾਂਜੀ।
ਫਾਲਸਾ। ਇਹਦੇ ਫਰੂਟ ਜਿਹੜੇ ਆ ਦਾਣੇ ਬਹੁਤ ਛੋਟੇ ਛੋਟੇ ਹੁੰਦੇ ਆ
ਕਿਆ ਬਾਤ ਆ।
ਛੋਟੇ ਹੁੰਦੇ
ਇਹਨਾਂ ਦੇ।
ਅੱਛਾ ਜੀ, ਅੱਛਾ।
ਹਾਂਜੀ, ਬਿਲਕੁਲ ਛੋਟੇ ਆ।
ਆ, ਜਿੱਦਾਂ ਬੇਰ ਨਹੀਂ ਹੁੰਦੇ ਦੇਸੀ, ਉਹ ਛੋਟੇ, ਹਾਂ,
ਹਾਂਜੀ, ਬਿਲਕੁਲ ਉਹਨਾਂ ਤੋਂ ਵੀ ਛੋਟੇ ਹੀ ਹੁੰਦੇ ਆ।
ਖੱਟੇ ਮਿੱਠੇ ਜਿਹੇ।
ਖੱਟੇ ਮਿੱਠੇ।
ਤੇ ਉਹਨਾਂ ਦਾ ਜਿਹੜੇ ਬੀਜ ਆ ਨਾ, ਉਹ ਉਸ ਤੋਂ ਵੀ ਜ਼ਿਆਦਾ ਨਿੱਕੇ ਨਿੱਕੇ ਹੁੰਦੇ ਆ, ਉਹ ਸਾਂਭ ਕੇ ਰੱਖਣੇ ਬੜੇ ਮੁਸ਼ਕਲ ਜਿਹੇ ਹੋ ਜਾਂਦੇ ਆ।
ਲਓ ਜੀ, ਲੈ ਦੱਸੋ ਹੈ। ਆ ਮੈਨੂੰ ਮੋਰ ਬੋਲਦੇ ਸੁਣਿਆ, ਇੱਥੇ ਮੋਰ ਕਿੰਨੇ ਕਾ?
ਮੋਰ ਤਾਂ
ਬਹੁਤ ਜ਼ਿਆਦਾ ਸਾਡੇ
ਮੋਰ ਹੈਗੇ ਕਾਫੀ,
ਬਹੁਤ ਜ਼ਿਆਦਾ ਆ,
ਏਰੀਆ 'ਚ ਇੱਧਰ ਹੈ ਬਹੁਤ।
ਸਾਡੇ ਪਿੰਡ ਵੀ ਹੈਗੇ ਉਦਾਂ ਦਾ, ਮੈਂ ਤਾਂ ਪੁੱਛਿਆ ਵੀ ਇੱਧਰ ਵੀ ਬਹੁਤ ਆ।
ਹਾਂਜੀ, ਬਹੁਤ
ਮੋਰ ਕਾਫੀ ਆ।
ਬਹੁਤ ਜ਼ਿਆਦਾ ਜੀ।
ਜ਼ਿਆਦਾ ਇੱਧਰ।
ਹਾਂਜੀ।
ਹਾਂਜੀ।
ਆ ਸਾਰਾ ਅੰਬਾਂ ਦਾ ਬਾਗ ਸੀਗਾ ਨਾ ਵਿੱਚ,
ਆਹ ਦੇਖੋ, ਵੈਸੇ ਜਿੱਦਾਂ ਨਾ ਇਹ ਕਿਸੇ ਨੂੰ ਲੱਗਦਾ ਹੋਣਾ ਵੀ ਪਤਾ ਨਹੀਂ ਕਿਹੜਾ ਜੰਗਲ ਆ ਇਹ, ਕੋਈ ਕਹਿ ਨਹੀਂ ਸਕਦਾ ਜਿੱਦਾਂ ਪੰਜਾਬ 'ਚ ਆਪਾਂ ਇੱਥੇ ਅੰਦਰ ਬੜੇ ਮੈਂ ਦਿਖਾ ਰਿਹਾ ਨਾ, ਤਾਂ ਮੈਨੂੰ ਪਤਾ ਕੀ ਪੁੱਛਦੇ ਹੁੰਦੇ ਸਾਰੇ ਹੀ ਉੱਥੇ ਵੀ ਜਦੋਂ ਬਜ਼ੁਰਗਾਂ ਕੋ ਗਿਆ, ਕਿੱਥੇ ਜਗ੍ਹਾ ਇਹ, ਪੰਜਾਬ 'ਚ ਹੀ ਆ ਇਹ, ਕਿੱਥੇ ਆਏ ਆ ਤੁਸੀਂ?
ਹਾਂਜੀ।
ਇੱਥੇ ਆ ਕੇ ਮੈਨੂੰ ਇਹ ਉਹ ਤੋਂ ਵੀ ਇੱਕ ਅਜੀਬ ਜਿਹੀ ਜਿੱਦਾਂ ਲੱਗੀ ਜਗ੍ਹਾ, ਮਤਲਬ ਕਿ ਬਹੁਤ ਹੀ ਅਟਰੈਕਟਿਵ ਆ।
ਹਾਂਜੀ। ਹਾਂਜੀ।
ਦੇਖੋ ਤੁਸੀਂ ਕਹਿ ਨਹੀਂ ਸਕਦੇ, ਇਹ ਮੇਰਾ ਨਜ਼ਰੀਆ, ਹੁਣ ਤੁਹਾਡਾ ਕਿੱਦਾਂ ਮੈਨੂੰ ਨਹੀਂ ਪਤਾ। ਉਹ ਦੇਖੋ ਸਾਹਮਣੇ ਬੱਕਰੀਆਂ ਜਾ ਰਹੀਆਂ, ਅੰਬਾਂ ਦੇ ਪੇੜ ਆ ਉਧਰ ਨੂੰ ਅੱਗੇ ਨੂੰ ਆ, ਪਿੱਪਲ ਆ ਆਲੇ ਦੁਆਲੇ, ਜਿੱਦਾਂ ਦੇਖੋ ਉਹ ਸਫੈਦੇ ਲੱਗੇ ਆ, ਪਪੂਲਰ ਲੱਗੇ ਆ, ਸਾਰਾ ਸਫੈਦਾ ਹੀ ਆ ਨਾ।
ਹਾਂਜੀ।
ਤੇ ਇਦਾਂ ਲੱਗ ਰਿਹਾ ਪਤਾ ਨਹੀਂ ਕਿੱਥੇ ਆਏ ਆ ਆਪਾਂ, ਕਿਹੜੀ ਦੁਨੀਆ 'ਚ ਆ।
ਹਾਂਜੀ।
ਬਹੁਤ ਮਤਲਬ ਇੱਕ ਸ਼ਾਂਤ ਜਗ੍ਹਾ, ਸ਼ਾਂਤ ਜਗ੍ਹਾ, ਹਾਂਜੀ ਸ਼ਾਂਤ, ਮੇਰਾ ਕਹਿਣ ਦਾ ਮਤਲਬ ਸ਼ਾਂਤ।
ਬਹੁਤ ਕੁਦਰਤੀ ਜਿਹਾ ਹੈਗਾ ਆ, ਸ਼ਾਂਤ ਜਗ੍ਹਾ ਆ। ਹਾਂਜੀ। ਹਾਂਜੀ।
ਇੱਧਰ ਦੇਖੋ ਕਿੱਦਾਂ, ਵਾਹ ਜੀ ਵਾਹ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਦੁਬਾਰਾ ਇਹ ਇਦਾਂ ਦੀ ਜਗ੍ਹਾ ਦਿਖਾਉਣ ਲਈ। ਚਲੋ ਮੇਰੇ ਤੋਂ ਵਰਡਸ ਖਤਮ ਹੋ ਜਾਂਦੇ ਕਈ ਵਾਰੀ ਕਿ ਕੀ ਬੋਲਾਂ ਮੈਂ। ਚਲੋ ਕੋਈ ਨਹੀਂ, ਅਗਲੀ ਵਾਰ ਨੂੰ ਆ ਕੇ ਬੋਲਾਂਗਾ ਦੱਸਣ ਲਈ।
ਤੁਹਾਡੇ ਵਰਗੇ ਆਉਂਦੇ ਆ ਨਾ, ਸਾਡੀ ਬਹੁਤ ਹੌਸਲਾ ਅਫਜ਼ਾਈ ਹੁੰਦੀ ਆ ਕਿ ਸਾਡਾ ਕੀਤਾ ਕੰਮ ਜਿਹੜਾ ਉਹ ਸਫਲ ਹੋਇਆ ਆ, ਲੋਕਾਂ ਤੱਕ ਪਹੁੰਚਦਾ
ਨਹੀਂ ਨਹੀਂ ਨਹੀਂ,
ਕਿਉਂਕਿ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਇਹ ਚੀਜ਼ ਦੇ ਨਾ ਕਿ ਅਸੀਂ ਜ਼ਿਆਦਾ ਥੋੜ੍ਹੀ ਵੀਡੀਓ ਪਾਈ ਆ
ਆ।
ਹਾਂਜੀ ਹਾਂਜੀ ਹਾਂਜੀ,
ਤੇ ਤੁਸੀਂ ਪਾਉਂਗੇ ਕਾਫੀ ਆਣ ਕੇ ਦੇਖਣਗੇ, ਸਾਨੂੰ ਖੁਸ਼ੀ ਮਿਲੂਗੀ।
ਨਹੀਂ ਨਹੀਂ ਬਿਲਕੁਲ ਜੀ। ਦੇਖੋ ਮੈਨੂੰ ਅੰਦਾਜ਼ਾ ਹੀ ਨਹੀਂ ਸੀ ਕਿ ਪੰਜਾਬ ਦੇ ਲੋਕ ਜਿਹੜੇ ਆ ਨਾ ਉਹ ਬੂਟਿਆਂ ਨੂੰ ਇੰਨਾ ਪਿਆਰ ਕਰਦੇ ਆ। ਮੈਨੂੰ ਨਹੀਂ ਅੰਦਾਜ਼ਾ ਸੀ ਜਦੋਂ ਮੈਂ ਵੀਡੀਓ ਬਾਬਾ ਜੀ ਦੀਆਂ ਵੀਡੀਓ, ਝੂਰੇ ਵਾਲੇ ਜਿਹੜੇ ਬਾਬਾ ਜੀ ਸੀ, ਮੈਂ ਹੈਰਾਨ ਰਹਿ ਗਿਆ।
ਹਾਂਜੀ।
ਮੈਨੂੰ ਉਹਨਾਂ ਨੂੰ ਰੋਜ਼ ਦੇ 3-3 4-4 ਕਹਿੰਦੇ ਫੋਨ ਆਉਂਦੇ ਆ ਤੇ ਉਹਨਾਂ ਨੂੰ ਪੁੱਛਦੇ ਕਿੱਥੇ ਆ, ਤੁਹਾਡੇ ਕੋਲ ਆ ਕੇ ਰੁਕਣਾ ਆ ਆਪਾਂ।
ਹਾਂਜੀ। ਜੀ।
ਚਲੋ ਠੀਕ ਆ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਠੀਕ ਹੈ, ਸਤਿ ਸ਼੍ਰੀ ਅਕਾਲ।
ਚੰਗਾ ਛੋਟੂ, ਓਕੇ ਬਾਏ।